kps Gill ਮੁੰਡੇ ਮਾਰ ਕੇ ਕਹਿੰਦਾ ਸੀ ਕਿ ਕੈਨੇਡਾ ਤੇ ਅਮਰੀਕਾ ਚਲੇ, ਤੇ ਸਾਡਾ ਪੰਜਾਬ ਸਮਝਦਾ ਰਿਹਾ ਕਿ ਮੁੰਡੇ ਅਮਰੀਕਾ ਤੇ ਕੈਨੇਡਾ ਨੇ, ਐਕਚੁਅਲੀ ਉਹਨਾਂ ਨੇ ਫੇਕ ਐਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ। ਇੰਨੇ ਮੁੰਡੇ ਮਾਰੇ ਇਹਨਾਂ ਨੇ ਪੰਜਾਬ ਦੇ ਅੰਦਰ, ਇੱਕ ਬੰਦੇ ਨੂੰ ਫਾਂਸੀ ਦੇਣ ਲੱਗਿਆਂ ਸੁਪਰੀਮ ਕੋਰਟ ਹਜ਼ਾਰ ਵਾਰ ਸੋਚਦੀ। ਇਹ ਇਹ ਜਦੋਂ ਜੀ ਕਰਦਾ ਗੋਲੀ ਮਾਰ ਦਿੰਦੇ। ਮੈਨੂੰ ਨਹੀਂ ਲੱਗਦਾ ਸਜ਼ਾ ਕਿਸੇ ਕੇਸ 'ਚ ਇਹਨਾਂ 'ਚ ਹੋ। ਕਾਰਨ ਕੀ? ਕੇਸ ਬਣਾਏ ਜਾਂਦੇ, ਅਸਲੀਅਤ ਤੋਂ ਦੂਰ ਹੁੰਦੇ। ਪਾਗਲ ਆਦਮੀ ਉਹਦੇ ਘਰ ਜਾਊਗਾ? ਜਿਹੜੇ ਆਦਮੀ ਨੂੰ ਉਹ ਲੇਡੀ ਇੰਨੀ ਨਫ਼ਰਤ ਕਰਦੀ ਹੈ ਤੇ ਲੇਡੀ ਨੂੰ ਉਹ ਬੰਦਾ ਇੰਨੀ ਨਫ਼ਰਤ ਕਰਦਾ, ਕਿਵੇਂ ਮਿਲਣਗੇ? ਇੱਕ ਨਿਹੰਗ ਸਿੰਘ ਕਾਹਦੀ ਪ੍ਰਮੋਸ਼ਨ ਕਰਾਉਣ ਜਾ ਰਿਹਾ? ਉਹ ਜੀਪ ਦੀ ਪ੍ਰਮੋਸ਼ਨ ਕਰਾਊਗਾ, ਸੂਟਾਂ ਦੀ ਪ੍ਰਮੋਸ਼ਨ ਕਰਾਉਣ ਜਾਊਗਾ ਕਿ ਚੋਲੇ ਦੀ ਪ੍ਰਮੋਸ਼ਨ ਕਰਾਉਣ ਜਾਊਗਾ? ਐਵੀਡੈਂਸ ਨਹੀਂ ਮਿਲ, ਹੁਣ ਐਵੀਡੈਂਸ ਨਹੀਂ ਮਿਲਦੀ, ਚੁੱਕ ਕੇ ਝੂਠੀ ਐਫ ਆਈ ਆਰ ਦਰਜ ਕਰ ਕੋਲ ਲਾਸਟ ਸੀਨ ਕਰਕੇ ਜਾਣ ਕੇ ਦਿਖਾਤਾ ਕਿ ਅਮਰਤ ਜਿਹੜਾ ਅੰਮ੍ਰਿਤਪਾਲ ਇਹਨਾਂ ਦੇ ਘਰ ਆਇਆ, ਜਾਣ ਬੁੱਝ ਕੇ ਜੋੜਿਆ ਗਿਆ। ਹੋਰ ਕੀ ਉਸ ਦੇ ਵਿੱਚ ਹੋਇਆ? ਇਹ ਕੁੜੀਆਂ ਨੇ ਕਿਵੇਂ ਬੱਚੇ ਖਰਾਬ ਕੀਤੇ ਨੇ ਪੰਜਾਬ ਦੇ। ਕੱਲੀ ਇੱਕ ਕੁੜੀ ਨਹੀਂ, ਸੈਂਕੜੇ ਕੁੜੀਆਂ ਨੇ, ਉਹਨਾਂ ਦੇ ਅਕਾਊਂਟ ਕਿਉਂ ਨਹੀਂ ਬੰਦ ਹੁੰਦੇ? ਸੰਨ ਸੰਤਾਲੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਕੁੜੀਆਂ ਨੇ ਖੂਹਾਂ ਛਾਲਾਂ ਮਾਰਤੀਆਂ, ਚਾਹੇ ਉਹ ਹਿੰਦੂ ਦੀ ਧੀ ਸੀ, ਮੁਸਲਮਾਨ ਦੀ, ਸਿੱਖ ਦੀ ਧੀ। ਉਹ ਚਾਹੁੰਦੀਆਂ ਨਹੀਂ ਸੀ ਕਿ ਮੇਰੇ ਤੇ ਕੋਈ ਬੁਰੀ ਨਜ਼ਰ ਪਵੇ। ਹੁਣ ਤਾਂ ਅਸੀਂ ਬੇਸ਼ਰਮ ਟੋਲਾ ਬਣਾ ਕੇ ਰੱਖਤਾ ਪੰਜਾਬ ਦਾ। ਸੋਸ਼ਲ ਮੀਡੀਆ ਤੇ ਇੰਨਾ ਗੰਦ ਪਿਆ ਕਿ ਤੁਹਾਡੀ ਡਿਊਟੀ ਨਹੀਂ ਬਣਦੀ, ਪਬਲਿਕ ਨਿਊਸੈਂਸ ਦੇ ਥੱਲੇ ਤੁਸੀਂ ਇਹਨਾਂ ਦੇ ਅਕਾਊਂਟ ਬੰਦ ਕਰਨੇ। ਇਹਨਾਂ ਨੂੰ ਇੰਨਾ ਪੁੱਛਣ ਵਾਲੀ ਗੱਲ ਹੈ ਕਿ ਇਹ ਕਤਲ ਤੁਸੀਂ ਟਰੇਸ ਕਰ ਲਓ, ਉਹ ਕਤਲ ਕਦੋਂ ਟਰੇਸ ਕਰੋਗੇ ਜਿਹੜੇ ਥਾਣਿਆਂ 'ਚ ਮਰਡਰ ਹੋਏ ਸੀ? ਜੇ ਨਿਹੰਗ ਸਿੰਘ ਤੁਹਾਡੀਆਂ ਧੀਆਂ ਦੇ ਗਲਤ ਮੈਸੇਜ ਨੂੰ ਉਹ ਬੋਲਦੇ ਨੇ, ਮੈਂ ਕਤਲ ਨਹੀਂ ਕਹਿ ਰਿਹਾ, ਉੱਥੇ ਨਿਹੰਗ ਸਿੰਘ ਬੋਲਦੇ ਨੇ, ਉਹ ਤੁਹਾਨੂੰ ਅੱਤਵਾਦੀ ਲੱਗਦੇ ਨੇ। ਜਦੋਂ ਕੋਈ ਬੰਦਾ ਅੱਤ ਚੁੱਕ ਲੈਂਦਾ ਹੈ, ਸਿਰੇ ਦਾ ਗੰਦ ਪਾਉਂਦਾ ਹੈ, ਤਾਂ ਉਹਦਾ ਰਿਜ਼ਲਟ ਹੈ ਜਿਹੜਾ ਹਮੇਸ਼ਾ ਹੀ ਮਾੜਾ ਹੋਇਆ ਤੇ ਮਾੜਾ ਹੁੰਦਾ ਰਹਿਣਾ। ਇਹ ਪੰਜਾਬ ਹੈ, ਬਲੱਡ ਉਹ ਹੀ ਹੈ ਸੰਨ ਸੰਤਾਲੀ ਵਾਲਾ ਤੇ ਇਹ ਅਹਿਮਦ ਸ਼ਾਹ ਅਬਦਾਲੀ ਨਾਲ ਲੜਨ ਵਾਲਾ ਬਲੱਡ ਹੈ, ਇਹ ਐਵੇਂ ਹੀ ਚੱਲ।
ਤੁਸੀਂ ਖੁਦ ਐਡਵੋਕੇਟ ਹੋ, ਤੁਸੀਂ ਕਾਨੂੰਨ ਪੜ੍ਹਿਆ, ਤੁਸੀਂ ਕਾਨੂੰਨ ਨੂੰ ਜਾਣਦੇ ਹੋ, ਕਾਨੂੰਨ ਦੇ ਵਿੱਚ ਵਿਚਰਦੇ ਹੋ। ਕਾਨੂੰਨ ਕਿਸ ਕੰਮ ਦਾ ਜੇ ਤੁਸੀਂ ਆਪ ਹੀ ਬੰਦਾ ਮਾਰਨਾ ਹੈ, ਤੁਸੀਂ ਆਪ ਹੀ ਸਜ਼ਾਵਾਂ ਦੇਣੀਆਂ ਨੇ? ਕਹਿੰਦੇ ਇੱਕ ਬੰਦੇ ਕੋਲ ਕਿਵੇਂ ਅਧਿਕਾਰ ਆ ਗਿਆ ਕਿਸੇ ਨੂੰ ਮਾਰ ਦੋ?
ਪੰਜਾਬ 'ਚ ਇਹ ਕਤਲ ਕਿਉਂ ਹੁੰਦੇ ਜੇ ਕਿ ਆਪਦੀ ਜ਼ਿੰਮੇਵਾਰੀ ਵੇਖਦੇ ਕਿ ਸਾਡੀ ਸਟੇਟ ਦੇ ਅੰਦਰ ਕਿਹੋ ਜਿਹਾ ਗੰਦ ਪੈ ਰਿਹਾ ਹੈ। ਤੁਸੀਂ ਗੰਦ ਪਾਓ, ਸ਼ਰਾਬ ਪੀਓ, ਆ ਕੁੜੀਆਂ ਨੂੰ ਛੇੜੋ, ਕੁੱਤੇ ਤੋਂ ਕੁੱਤਾ ਕੰਮ ਕਰੋ, ਮਜਾਲ ਆ ਤੁਹਾਨੂੰ ਕਹਿ ਜੇ ਕੁਛ। ਸਾਡੀ ਕੌਮ ਦੇ ਅੰਦਰ ਸਿਰੇ ਦੇ ਚਗਲ ਬੰਦੇ ਨੇ ਜਿਹੜੇ ਮਾੜੀ ਜਿਹੀ ਵੀ ਗੱਲ ਹੋਵੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਦੀ ਕੌਮ ਨੂੰ ਮਾਰ। ਜਿਹੜਾ ਬੰਦਾ ਇਹਨਾਂ ਦਾ ਰੇਪ ਦੇ ਐਲੀਗੇਸ਼ਨ ਲਾ ਰਿਹਾ, ਉਹ ਅੰਮ੍ਰਿਤਧਾਰੀ ਬੰਦਾ, ਉਹਨੂੰ ਕਿਉਂ ਨਹੀਂ ਉਹਨੂੰ ਲੰਮੇ ਪਾਇਆ ਥਾਣੇ ਦੇ ਵਿੱਚ? ਉਹ ਭਾੜੇ ਦੇ ਟੱਟੂ ਨੇ ਇਹਨਾਂ ਦੇ, ਇਹ ਪੈਸੇ ਲੈਂਦੇ ਨੇ, ਪੈਸੇ ਲੈ ਕੇ ਉਹ ਬੋਲੀ ਬੋਲਦੇ ਨੇ।
ਪਿਛਲੇ ਦਿਨਾਂ ਦੇ ਵਿੱਚ ਇੱਕ ਇੰਸਟਾਗ੍ਰਾਮ ਇਨਫਲੂਐਂਸਰ ਕੁੜੀ ਦਾ ਕਤਲ ਹੁੰਦਾ ਹੈ, ਜਿਸ ਦਾ ਨਾਂ ਕੰਚਨ ਤਿਵਾੜੀ ਏਲੀਆਸ kamalkaur ਦੇ ਨਾਂ ਤੇ ਉਸ ਦੀ ਆਈਡੀ ਹੁੰਦੀ ਹੈ, ਔਰ ਉਸ ਤੋਂ ਬਾਅਦ amritpal singh mehron ਦੇ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਹੈ ਤੇ ਇੱਕ ਪੋਸਟ ਉਹਨਾਂ ਦੇ ਨਾਮ ਹੇਠ ਪਾਈ ਜਾਂਦੀ ਹੈ, ਜਿਸ ਦੇ ਵਿੱਚ ਤਮਾਮ ਗੱਲਾਂ ਦਾ ਜ਼ਿਕਰ ਵੀ ਕੀਤਾ ਜਾਂਦਾ, ਔਰ ਅੰਮ੍ਰਿਤਪਾਲ ਮਹਿਰੋਂ ਖੁਦ ਵੀ ਲਾਈਵ ਹੁੰਦੇ ਨੇ, ਵੀਡੀਓ ਪਾਉਂਦੇ ਨੇ, ਔਰ ਉਸ ਤੋਂ ਬਾਅਦ ਜੋ ਜੋ ਚੀਜ਼ਾਂ ਕੇਸ ਦੇ ਵਿੱਚ ਹੋਈਆਂ ਉਹ ਸਭ ਨੂੰ ਪਤਾ ਹੈ। ਕੱਲ੍ਹ ਐਸਐਸਪੀ amneet kondal ਹੋਣਾ ਨੇ ਇੱਕ ਵੱਡਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਇੰਡੀਆ ਤੋਂ ਬਾਹਰ ਫਲਾਈ ਕਰ ਗਿਆ ਹੈਗਾ ਅੰਮ੍ਰਿਤਪਾਲ ਮਹਿਰੋਂ, ਔਰ ਨਾਲ ਹੀ ਕਿਹਾ ਕਿ ਉਹ ਯੂ ਏ ਈ ਦੇ ਵਿੱਚ ਪਹੁੰਚਿਆ ਹੈਗਾ। ਤਾਂ ਸਾਡੇ ਨਾਲ ਨੇ Harpal Singh Khara ਜੀ, ਜੋ ਕਿ ਐਡਵੋਕੇਟ ਨੇ ਔਰ ਉਹ ਮੁੱਖ ਵਕੀਲ ਨੇ ਅੰਮ੍ਰਿਤਪਾਲ ਮਹਿਰੋਂ ਹੋਣਾ ਦੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਖਾਰਾ ਸਾਹਿਬ, ਜੋ ਇਹ ਗੱਲ ਹੋਈ ਹੈ, ਜੋ ਇਹ ਕਤਲ ਹੋਇਆ, ਔਰ ਉਸ ਤੋਂ ਬਾਅਦ ਕੱਲ੍ਹ ਐਸਐਸਪੀ amneet kondal ਹੋਣਾ ਨੇ ਜਿਹੜਾ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਇੰਡੀਆ ਛੱਡ ਚੁੱਕਿਆ ਔਰ ਉਹ ਯੂ ਏ ਈ ਦੇ ਵਿੱਚ ਪਹੁੰਚ ਚੁੱਕਿਆ ਹੈਗਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਜੋ ਇਹ ਸਟੇਟ ਪ੍ਰੈਸ ਕਾਨਫਰੰਸ ਕਰਦੀਆਂ ਨੇ, ਅੱਜ ਜੋ ਇਹ ਪੁਲਿਸ ਪ੍ਰਸ਼ਾਸਨ ਆਪਦੀ ਪ੍ਰੈਸ ਕਾਨਫਰੰਸ ਕਰਦੇ ਨੇ, ਅਗਰ ਕਿਤੇ ਆਪਦੀ ਸਟੇਟ ਪ੍ਰਤੀ ਤੇ ਆਪਦੀਆਂ ਜ਼ਿੰਮੇਵਾਰੀਆਂ ਪਹਿਲੋਂ ਵੇਖ ਲੈਂਦੇ ਤੇ ਪੰਜਾਬ 'ਚ ਇਹ ਕਾਲੇ ਦਿਨ ਕਿਉਂ ਆਉਂਦੇ, ਪੰਜਾਬ 'ਚ ਇਹ ਕਤਲ ਕਿਉਂ ਹੁੰਦੇ? ਜੇ ਕਿਤੇ ਇਹੀ ਅਫਸਰ ਆਪਦੀ ਜ਼ਿੰਮੇਵਾਰੀ ਵੇਖਦੇ ਕਿ ਸਾਡੀ ਸਟੇਟ ਦੇ ਅੰਦਰ ਕਿਹੋ ਜਿਹਾ ਗੰਦ ਪੈ ਰਿਹਾ ਹੈ, ਇਹਨੂੰ ਪ੍ਰਮੋਟ ਕੌਣ ਕਰ ਰਿਹਾ ਹੈ, ਕੌਣ ਇਸ ਸਟੇਟ ਨੂੰ ਗਲਤ ਰਾਹਾਂ ਤੇ ਲੈ ਕੇ ਜਾ ਰਿਹਾ ਹੈ। ਪਰ ਬਦਕਿਸਮਤੀ ਸਾਡੇ ਅਫਸਰ ਉਦੋਂ ਜਾਗਦੇ ਨੇ ਜਦੋਂ ਇੱਕ ਘਟਨਾ ਹੋ ਜਾਂਦੀ ਹੈ। ਫਿਰ ਘਟਨਾ ਜਿੱਥੇ ਹੁੰਦੀ ਹੈ, ਜਿਹੜੇ ਨਾਂ ਤੇ ਹੁੰਦੀ, ਫਿਰ ਉਧਰ ਤੁਰ ਪੈਂਦੇ ਨੇ। ਇਹਨਾਂ ਨੇ ਅੱਜ ਤੱਕ ਨਹੀਂ ਦੇਖਿਆ ਕਿ ਘਟਨਾ ਦਾ ਰੀਜ਼ਨ ਕੀ ਸੀ, ਉਹ ਬਿਮਾਰੀ ਸ਼ੁਰੂ ਕਿੱਥੋਂ ਹੁੰਦੀ ਹੈ, ਉਹਨੂੰ ਰੋਕਣਾ ਕਿਹਨੇ ਹੈ, ਉਹ ਤਾਂ ਪਤਾ ਹੀ ਨਹੀਂ ਇਹਨਾਂ ਨੂੰ ਕਿਸੇ ਚੀਜ਼ ਦਾ। ਇੱਕ ਸਿਰਫ ਦਬਕਾ, ਜੇਲ੍ਹ, ਮਾਰਕੁੱਟ, ਟੌਰਚਰ, ਉਹ ਵੀ ਇੱਕ ਪੱਗ ਨੂੰ। ਅਗਰ ਇਨਸੀਡੈਂਟ ਕੋਈ ਹੋਰ ਕਰ ਜੇ, ਜਿਵੇਂ ਮੁਕਤਸਰ ਦਾ ਸ਼ਿਵ ਸੈਨਾ ਨੇ ਕੀਤਾ ਹੈ, ਤੇ ਮਜਾਲ ਆ ਤੁਹਾਡੀ ਪੁਲਿਸ ਪੁੱਛ ਜੇ ਤੁਹਾਨੂੰ। ਪਰ ਜੇ ਕਿਤੇ ਕਿਸੇ ਪੱਗ ਦਾ ਨਾਂ ਵਿੱਚ ਆ ਜੇ, ਫਿਰ ਇਹ ਕੰਧਾਂ ਤੇ ਚੜ੍ਹ ਜਾਣਾ ਇਹਨਾਂ ਨੇ। ਸੋ ਪੰਜਾਬ ਦੀ ਜਿਹੜੀ ਸਰਕਾਰ ਹੈ, ਇੱਥੋਂ ਦੀ ਪੁਲਿਸ ਹੈ, ਬੜੀ ਬੁਰੀ ਤਰ੍ਹਾਂ ਫੇਲ ਹੈ। ਇਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ ਕਿ ਇਹ ਕੁੜੀਆਂ ਨੇ ਕਿਵੇਂ ਬੱਚੇ ਖਰਾਬ ਕੀਤੇ ਨੇ ਪੰਜਾਬ ਦੇ। ਕੱਲੀ ਇੱਕ ਕੁੜੀ ਨਹੀਂ, ਸੈਂਕੜੇ ਕੁੜੀਆਂ ਨੇ, ਉਹਨਾਂ ਦੇ ਅਕਾਊਂਟ ਕਿਉਂ ਨਹੀਂ ਬੰਦ ਹੁੰਦੇ? ਤੁਸੀਂ ਅੱਜ ਸਰਕਾਰ ਨੂੰ ਸਵਾਲ ਪੁੱਛੋ, ਅੱਜ ਸਰਕਾਰ ਦੇ ਧੱਕਿਆਂ ਬਾਰੇ ਗੱਲ ਪੁੱਛੋ ਤੇ ਤੁਹਾਡਾ ਸੋਸ਼ਲ ਅਕਾਊਂਟ ਬੰਦ। ਕਾਰਨ ਕੀ ਹੈ? ਕਿ ਤੁਹਾਡੀ ਜ਼ਬਾਨ ਬੰਦ ਕਰਨੀ ਹੈ, ਤੁਸੀਂ ਸਵਾਲ ਨਹੀਂ ਪੁੱਛ ਸਕਦੇ। ਮੈਂ ਬਹੁਤ ਵਾਰੀ ਕਿਹਾ ਹੋਇਆ, ਤੁਸੀਂ ਗੰਦ ਪਾਓ, ਸ਼ਰਾਬ ਪੀਓ, ਆ ਕੁੜੀਆਂ ਨੂੰ ਛੇੜੋ, ਕੁੱਤੇ ਤੋਂ ਕੁੱਤਾ ਕੰਮ ਕਰੋ, ਮਜਾਲ ਆ ਤੁਹਾਨੂੰ ਪੰਜਾਬ ਪੁਲਿਸ ਕਹਿ ਜੇ ਕੁਛ, ਪਤਾ ਮਤ ਵਾਲੀ ਨੇ ਤੁਹਾਨੂੰ ਕੁਛ ਬੁਲਾ ਜਾਣੇ, ਤੁਹਾਡੇ ਨਾਲ ਚੱਲਣਗੇ, ਤੁਹਾਨੂੰ ਇਹ ਪ੍ਰਮੋਟ ਨਾਲ ਬਹਿ ਕੇ ਕਰਨਗੇ, ਪੰਜਾਬ ਪੁਲਿਸ ਕਰੇਗੀ, ਇਹੀ ਤੁਹਾਡੀ ਪੰਜਾਬ ਸਰਕਾਰ ਕਰੇਗੀ। ਪਰ ਜਦ ਤੁਸੀਂ ਸਵਾਲ ਪੁੱਛੋਗੇ, ਫੰਡਾਮੈਂਟਲ ਰਾਈਟ ਦੀ ਗੱਲ ਕਰੋਗੇ ਜਾਂ ਧੱਕੇ ਦੀ ਗੱਲ ਕਰੋਗੇ, ਫਿਰ ਤੁਹਾਡੇ ਤੇ ਪਰਚੇ ਦਰਜ ਹੋਣਗੇ। ਇਹੀ ਤਾਂ ਬੇੜਾ ਗਰਕ ਕਰਾਇਆ ਕੀਤਾ ਇਹਨਾਂ ਨੇ। ਇਹਨਾਂ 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 ਕੁੜੀਆਂ ਨੂੰ ਇੱਥੋਂ ਤੱਕ ਲੈ ਕੇ ਕੌਣ ਆਇਆ?
ਕੌਣ ਪ੍ਰਮੋਟ ਕਰ ਰਿਹਾ ਇਹਨਾਂ ਕੁੜੀਆਂ ਨੂੰ? ਇਹ ਸਰਕਾਰ ਕਰ ਰਹੀ ਹੈ। ਕੁਝ ਬੰਦੇ ਇਹਨਾਂ ਦੇ ਸਪੋਰਟਰ ਨੇ ਜਿਹੜੇ ਬਹਿ ਕੇ ਉੱਥੇ ਨੀਲੇ ਬਾਣੇ ਤੇ ਨਿਹੰਗ ਸਿੰਘਾਂ ਨੂੰ ਨਿੰਦਦੇ ਨੇ, ਉਹ ਪੈਸੇ ਲੈਂਦੇ ਨੇ। ਪੈਸੇ ਲੈ ਕੇ ਸਰਕਾਰ ਦੀ ਬੋਲੀ ਬੋਲਣੀ, ਜੋ ਗਲਤ ਕੰਮ ਕਰ ਰਹੇ ਨੇ ਉਹਨਾਂ ਨੂੰ ਪ੍ਰਮੋਟ ਕਰਨਾ, ਇਹ ਤਾਂ ਪੰਜਾਬ ਦਾ ਭੱਠਾ ਬਹਿ ਚੁੱਕਾ ਇਹਨਾਂ ਦਾ।
ਖਾਰਾ ਸਾਹਿਬ, ਕੀ ਅੰਮ੍ਰਿਤਪਾਲ ਮਹਿਰੋਂ ਫਲਾਈ ਕਰ ਚੁੱਕੇ ਨੇ ਇੰਡੀਆ ਤੋਂ? ਕੀ ਉਹ ਯੂ ਏ ਈ ਪਹੁੰਚ ਚੁੱਕੇ ਨੇ?
ਦੇਖੋ, ਗੱਲ ਨਹੀਂ ਹੈ, ਮੇਰੀ ਕਿਤੇ ਗੱਲ ਨਹੀਂ ਹੋਈ ਐਵੇਂ। ਮੈਂ ਤੁਹਾਨੂੰ ਮੈਂ ਦੋ ਬੰਦਿਆਂ ਦਾ ਇਹਨਾਂ ਚੋਂ ਵਕੀਲ ਆ, ਤਾਂ ਨਾ ਮੇਰੀ ਗੱਲ ਹੋਈ ਹੈ, ਨਾ ਮੈਨੂੰ ਉਹਦੇ ਬਾਰੇ ਨੌਲੇਜ ਕੋਈ ਹੈ। ਪਰ ਮੈਨੂੰ ਜੋ ਪ੍ਰਸ਼ਾਸਨ ਕਹਿ ਰਿਹਾ ਜਾਂ ਸਟੇਟ ਕਹਿ ਰਹੀ ਹੈ, ਇਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਬਹੁਤ ਮੀਡੀਆ 'ਚ ਕਿਹਾ ਹੈ ਕਿ kps Gill ਮੁੰਡੇ ਮਾਰ ਕੇ ਕਹਿੰਦਾ ਸੀ ਕਿ ਕੈਨੇਡਾ ਤੇ ਅਮਰੀਕਾ ਚਲੇ ਗਏ ਨੇ, ਤੇ ਸਾਡਾ ਪੰਜਾਬ ਸਮਝਦਾ ਰਿਹਾ ਕਿ ਮੁੰਡੇ ਅਮਰੀਕਾ ਤੇ ਕੈਨੇਡਾ ਨੇ। ਐਕਚੁਅਲੀ ਉਹਨਾਂ ਨੇ ਫੇਕ ਐਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀ। ਸੋ ਜੇ ਪੁਲਿਸ ਕਹਿ ਰਹੀ ਹੈ ਜਾਂ ਸਰਕਾਰ ਕਹਿ ਰਹੀ ਹੈ, ਇਹਨਾਂ ਦੀਆਂ ਗੱਲਾਂ ਮੰਨਣ ਯੋਗ ਨਹੀਂ ਹੁੰਦੀਆਂ।
ਅੱਛਾ, ਤੁਸੀਂ ਇਸ ਕਤਲ ਨੂੰ ਕਿਵੇਂ ਦੇਖਦੇ ਹੋ ਜੋ ਇਹ ਪਿਛਲੇ ਦਿਨਾਂ ਦੇ ਵਿੱਚ ਕਤਲ ਹੋਇਆ?
ਦੇਖੋ, ਮਰਨਾ ਜਿਹੜਾ ਹੈ, ਕਿਸੇ ਦੇ ਮਰਨ ਤੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਦੇਖੋ, ਮੌਤ ਤਾਂ ਇੱਕ ਅਟੱਲ ਹੈ ਜਿਹੜੀ ਸਾਰਿਆਂ ਨੂੰ ਹੀ ਆਉਣੀ ਹੈ। ਕੋਈ ਮਰਦਾ ਹੈ, ਉਹ ਮਾੜਾ ਹੁੰਦਾ ਹੈ, ਪਰ ਇੱਕ ਇਹਦੇ ਮਗਰ ਵੀ ਇੱਕ ਬੜੀ ਵੱਡੀ ਇੱਕ ਮੈਂ ਕਹੂੰਗਾ ਮੈਸੇਜ ਵਾਲੀ ਗੱਲ ਹੈ। ਇੱਕ ਮੌਤ ਹੈ ਜਿਹਨੂੰ ਸਦੀਆਂ ਤੱਕ ਯਾਦ ਰੱਖਿਆ ਜਾਂਦਾ ਹੈ, ਚਾਹੇ ਉਹ ਕਰਤਾਰ ਸਿੰਘ ਸਰਾਭਾ ਹੈ, ਚਾਹੇ ਸਰਦਾਰ ਹਰੀ ਸਿੰਘ ਨਲੂਆ ਹੈ, ਚਾਹੇ ਕਿੱਡੇ ਸੂਰਮੇ ਹੋਏ ਨੇ, ਉਹਨਾਂ ਦੀਆਂ ਮੌਤਾਂ ਨੂੰ ਜ਼ਿੰਦਗੀ ਦੇ ਵਿੱਚ ਲੋਕ ਉਹਨੂੰ ਯਾਦ ਕਰਦੇ ਨੇ। ਇੱਕ ਮੌਤ ਉਹ ਹੁੰਦੀ ਹੈ ਜਿਹੜੇ ਫਾਲੋਅਰ ਹੀ ਨੇ ਬੰਦੇ ਦਾ ਤਿੰਨ ਵੀ ਨਹੀਂ ਮਿਲੇ ਸੰਸਕਾਰ ਤੇ। ਕਿਸੇ ਵੀਹ ਦਿਨ ਮਹੀਨੇ ਬਾਅਦ ਕਿਸੇ ਨੇ ਇਸ ਲੜਕੀ ਨੂੰ ਯਾਦ ਵੀ ਨਹੀਂ ਕਰਨਾ, ਕਿਸੇ ਨੇ ਨਾਂ ਨਹੀਂ ਲੈਣਾ ਕਰਨਾ ਇਹਦਾ। ਇੱਥੇ ਆ ਗਿਆ ਨਾ ਕਰਮ, ਜਿਹੋ ਜਿਹਾ ਕਰਮ ਹੈ ਉਹ ਤੁਹਾਨੂੰ ਅੱਗੇ ਉਹਦਾ ਰਿਜ਼ਲਟ ਮਿਲਦਾ ਹੈ। ਸੋ ਮੌਤ ਬਾਰੇ ਤਾਂ ਆਪਾਂ ਖੁਸ਼ੀ ਮਨਾਈਏ ਉਹ ਚੰਗੀ ਗੱਲ ਨਹੀਂ ਹੁੰਦੀ, ਪਰ ਮਰਨਾ ਹਰ ਇੱਕ ਦੇ ਲਈ ਮਾੜਾ ਹੈ। ਪਰ ਇੱਕ ਮੌਤ ਦੇ ਪਿੱਛੇ ਵੀ ਕਈ ਚੀਜ਼ਾਂ ਛਾਪ ਛੱਡ ਜਾਂਦੀ ਹੈ ਮੌਤ, ਚੰਗਾ ਕਰਮ ਤੇ ਮਾੜਾ ਕਰਮ। ਜੇ ਕੁੜੀ ਚੰਗੇ ਕਰਮ ਕਰਦੀ ਤਾਂ ਲੋਕਾਂ ਨੂੰ ਦੁੱਖ ਹੋਣਾ ਸੀ। ਅੱਜ ਇਹ ਏਡੇ ਨੇ ਮਾੜੇ ਕੰਮ ਕੀਤੇ, ਇਹਨਾਂ ਪ੍ਰਮੋਟ ਕੀਤਾ, ਗਲਤ ਕੀਤਾ, ਬੱਚਿਆਂ ਨੂੰ ਗਲਤ ਸਾਈਡ ਤੇ ਲੈ ਕੇ ਗਈ, ਤਾਂ ਉਹਦੀ ਜਿਹੜੀ ਮੌਤ ਵੀ ਇੱਕ ਮੈਨੂੰ ਲੱਗਦਾ ਥੋੜ੍ਹੇ ਦਿਨਾਂ ਤੱਕ ਲੋਕਾਂ ਦੀ ਜ਼ੁਬਾਨ ਤੋਂ ਖਤਮ ਹੋ ਜਾਣੀ।
ਵਕੀਲ ਸਾਹਿਬ, ਤੁਸੀਂ ਖੁਦ ਵਕੀਲ ਹੋ, ਤੁਸੀਂ ਖੁਦ ਐਡਵੋਕੇਟ ਹੋ, ਤੁਸੀਂ ਕਾਨੂੰਨ ਪੜ੍ਹਿਆ, ਤੁਸੀਂ ਕਾਨੂੰਨ ਨੂੰ ਜਾਣਦੇ ਹੋ, ਕਾਨੂੰਨ ਦੇ ਵਿੱਚ ਵਿਚਰਦੇ ਹੋ, ਪਰ ਸਵਾਲ ਲੋਕ ਇੱਥੇ ਖੜ੍ਹੇ ਕਰ ਰਹੇ ਨੇ ਕਿ ਕਹਿੰਦੇ ਫਿਰ ਕਾਨੂੰਨ ਕਿਸ ਕੰਮ ਦਾ ਜੇ ਤੁਸੀਂ ਆਪ ਹੀ ਬੰਦਾ ਮਾਰਨਾ ਹੈ, ਤੁਸੀਂ ਆਪ ਹੀ ਸਜ਼ਾਵਾਂ ਦੇਣੀਆਂ ਨੇ। ਕਹਿੰਦੇ ਇੱਕ ਬੰਦੇ ਕੋਲ ਕਿਵੇਂ ਅਧਿਕਾਰ ਆ ਗਿਆ ਕਿਸੇ ਨੂੰ ਮਾਰ ਦੋ?
ਜੇ ਕਾਨੂੰਨ ਹੀ ਪਹਿਲਾਂ ਸਹੀ ਚੱਲ ਜਾਂਦਾ, ਨੌਬਤ ਹੀ ਕਿਉਂ ਆਵੇ? ਜੇ ਕਾਨੂੰਨ ਹੀ ਜਾਂ ਇਹ ਪ੍ਰਸ਼ਾਸਨ ਵਾਲੇ ਜਾਂ ਪੁਲਿਸ ਅਫਸਰ ਆਪਦੀ ਡਿਊਟੀ ਨਿਭਾਉਂਦੇ ਹੁੰਦੇ ਤਾਂ ਪੰਜਾਬ 'ਚ ਦਿਨ ਆਉਂਦੇ ਕਿਉਂ?
ਉੱਨੀ ਸੌ ਚੁਰਾਸੀ ਦੇ ਅੰਦਰ ਪੁਲਿਸ ਹੀ ਰੇਪ ਕਰਦੀ ਹੈ ਕੁੜੀਆਂ ਦੇ, ਪੁਲਿਸ ਹੀ ਅੱਗ ਲਾਉਂਦੀ ਗੁਰਦੁਆਰਿਆਂ ਨੂੰ, ਪੁਲਿਸ ਹੀ ਘੱਟ ਗਿਣਤੀਆਂ ਤੇ ਅਤਿਆਚਾਰ ਕਰਦੀ। ਕਿਹੜੀ ਪੁਲਿਸ ਦੀ ਗੱਲ ਕਰੀਏ? ਹੁਣ ਦਿੱਲੀ ਛੱਡ ਕੇ ਅਸੀਂ ਪੰਜਾਬ 'ਚ ਆ ਜਾਂਦੇ ਹਾਂ। ਇੰਨੇ ਮੁੰਡੇ ਮਾਰੇ ਇਹਨਾਂ ਨੇ ਪੰਜਾਬ ਦੇ ਅੰਦਰ, ਇੱਕ ਕਤਲ ਨੂੰ, ਇੱਕ ਬੰਦੇ ਨੂੰ ਫਾਂਸੀ ਦੇਣ ਲੱਗਿਆਂ ਸੁਪਰੀਮ ਕੋਰਟ ਹਜ਼ਾਰ ਵਾਰ ਸੋਚਦੀ ਹੈ ਕਿ ਮੈਂ ਇਹਦੀ ਜਾਨ ਲੈ ਰਿਹਾ। ਸੁਪਰੀਮ ਕੋਰਟ ਬਹੁਤ ਰੇਅਰ ਟੂ ਰੇਅਰ ਕੇਸ ਫਾਂਸੀ ਹੁੰਦੀ ਹੈ। ਇਹ ਇਹ ਜਦੋਂ ਜੀ ਕਰਦਾ ਗੋਲੀ ਮਾਰ ਦਿੰਦੇ ਨੇ, ਜਿਹਨੂੰ ਜੀ ਕੀਤੇ ਖਿਲਾਰ ਕੇ ਪਰਚਾ ਦਰਜ ਕਰ ਦਿੱਤਾ। ਇਹਨਾਂ ਨੂੰ ਕਾਨੂੰਨ ਨੇ ਸਿਖਾਇਆ ਹੈ। ਜਦੋਂ ਇਹ ਪ੍ਰੈਸ ਕਾਨਫਰੰਸ ਕਰਦੇ ਨੇ, ਇਹ ਕਹਿੰਦੇ ਨੇ ਕਿ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ। ਤੁਸੀਂ ਕਾਨੂੰਨ ਦੇ ਪੱਲੇ ਕੋਈ ਛੱਡਿਆ? ਬੇੜਾ ਗਰਕ ਤਾਂ ਪੰਜਾਬ ਦਾ ਤੁਸੀਂ ਕੀਤਾ ਹੈ। ਤੁਸੀਂ ਪੰਜਾਬ ਦੇ ਸਰਵੈਂਟ ਹੋ, ਤੁਸੀਂ ਇੰਪਲਾਈ ਹੋ, ਪਰ ਬਦਕਿਸਮਤੀ ਤੁਸੀਂ ਆਪਣੇ ਆਪ ਨੂੰ ਡਿਕਟੇਟਰ ਸਮਝਣ ਲੱਗ ਗਏ। ਇਹਦੇ ਮਗਰ ਭੱਠਾ ਕਿਹਦਾ ਬੈਠਾ? ਸਾਡੇ ਮੁੱਖ ਮੰਤਰੀਆਂ ਦਾ, ਸਾਡੇ ਪੰਜਾਬ ਦੀਆਂ ਸਰਕਾਰਾਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਸਿਰ ਚੜਾ ਕੇ ਰੱਖਿਆ। ਸੋ ਇਹ ਇੱਕ ਬੜਾ ਵੱਡਾ ਨੁਕਸਾਨ ਹੈ, ਕਾਨੂੰਨ ਨੂੰ ਬੇੜਾ ਗਰਕ ਇਹਨਾਂ ਨੇ ਕੀਤਾ ਹੈ। ਇਹ ਤਾਂ ਜਦੋਂ ਇੱਕ ਧਰਤੀ ਦੇ ਉੱਪਰ ਇਹੋ ਜਿਹਾ ਗੰਦ ਵੱਧ ਜਾਂਦਾ ਹੈ ਤਾਂ ਉਹ ਰੋਕਣ ਦੇ ਲਈ ਕੁਝ ਬੰਦੇ ਨਹੀਂ ਰੁਕਦੇ, ਕੁਝ ਬੰਦੇ ਇਮੋਸ਼ਨਲ ਹੁੰਦੇ ਨੇ। ਇਹਨਾਂ ਚੋਂ ਕਤਲ ਕਿਹਨੇ ਕੀਤਾ ਉਹਦੇ ਬਾਰੇ ਤਾਂ ਆਪਾਂ ਅਜੇ ਕਲੀਅਰ ਹੀ ਨਹੀਂ ਕਰ ਸਕਦੇ, ਕਿਉਂਕਿ ਉਹਨੂੰ ਕੁੜੀ ਨੂੰ ਨਫ਼ਰਤ ਕਰਨ ਵਾਲੇ ਵੀ ਪੰਜਾਬ 'ਚ ਬਹੁਤ ਜ਼ਿਆਦਾ ਸੀ। ਬਹੁਤ ਲੋਕ ਇਹੋ ਜਿਹੇ ਸੀ ਜਿਹੜੇ ਸੋਚਦੇ ਸੀ ਕਿ ਮੇਰੀ ਬੇਟੀ ਪੰਦਰਾਂ ਸਾਲ ਸਤਾਰਾਂ ਸਾਲ ਦੀ ਹੈ, ਉਹ ਇਹੋ ਜਿਹਾ ਨਗੇਜ ਵੇਖੇਗੀ ਤੇ ਉਹ ਨਾ ਇਸ ਰਾਹ ਤੇ ਚੱਲ ਪਏ। ਸੋ ਇਹੋ ਜਿਹੀਆਂ ਘਟਨਾਵਾਂ ਤਾਂ ਹੁੰਦੀਆਂ ਨੇ ਜਦੋਂ ਪ੍ਰਸ਼ਾਸਨ ਫੇਲ ਹੋ ਜੇ, ਸਰਕਾਰਾਂ ਫੇਲ ਹੋ ਜਾਣ, ਇਹੋ ਜਿਹੇ ਅਫਸਰ ਜਿਹੜੇ ਫੇਲ ਹੋ ਜਾਣ, ਇੱਕ ਅਯਾਸ਼ੀ ਵੱਲ ਤੁਰ ਪਏ ਸਰਕਾਰ, ਤਾਂ ਉਸ ਤੋਂ ਸਮਝੋ ਲੋਕ ਆਪ ਹੀ ਉੱਠ ਖਲੋਂਦੇ ਹੁੰਦੇ ਨੇ।
ਪਰ ਵਕੀਲ ਸਾਹਿਬ, ਲੋਕ ਇਹ ਕਹਿ ਰਹੇ ਨੇ ਕਿ ਫਿਰ ਇਸ ਤਰ੍ਹਾਂ ਕਾਨੂੰਨ ਜੇ ਪਹਿਲਾਂ ਨਹੀਂ ਕੰਮ ਕਰ ਰਿਹਾ ਸੀ, ਜਾਂ ਕਹਿ ਰਹੇ ਹੋ ਕਿ ਕਾਨੂੰਨ ਦੀ ਘਾਟ ਹੈ, ਕਾਨੂੰਨ ਦੀ ਕਮੀ ਰਹਿ ਗਈ ਜਿਹਦੇ ਕਰਕੇ ਇਹ ਚੀਜ਼ਾਂ ਹੋਈਆਂ, ਪਰ ਕਹਿੰਦੇ ਫਿਰ ਇਸ ਦੇ ਨਾਲ ਕੀ ਅਸੀਂ ਇਸ ਕਤਲ ਨੂੰ ਜਸਟੀਫਾਈ ਕਰ ਰਹੇ ਹਾਂ?
ਨਹੀਂ, ਜਸਟੀਫਾਈ ਦੀ ਮੈਂ ਗੱਲ ਨਹੀਂ ਕਰ ਰਿਹਾ, ਮੈਂ ਪੰਜਾਬ ਦੀ ਗੱਲ ਕਰੂੰਗਾ। ਕੁਛ ਸਟੇਟ ਦੇ, ਬੰਬੇ ਵਰਗੀ ਸਟੇਟ ਚਲੇ ਜਾਓ, ਬੰਬੇ ਸ਼ਹਿਰ ਚਲੇ ਜਾਓ, ਇਹਨਾਂ ਚੀਜ਼ਾਂ ਨੂੰ ਨਾਰਮਲ ਗਿਣਦੇ ਨੇ। ਕਿਸੇ ਸਟੇਟ ਦੇ ਵਿੱਚ ਇੱਕ ਅਣਖ ਹੁੰਦੀ ਹੈ, ਕਿਸੇ ਸਟੇਟ ਦੇ ਵਿੱਚ ਗੱਲਾਂ ਦੇ ਮਾਇਨੇ ਹੀ ਨਹੀਂ ਹੁੰਦੇ। ਹੁਣ ਜਿਹੜੇ ਵਸ ਇੱਥੋਂ ਦੇ ਵਸਨੀਕ ਨੇ ਸਦੀਆਂ ਤੋਂ, ਚਾਹੇ ਹਿੰਦੂ, ਮੁਸਲਮਾਨ, ਸਿੱਖ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦਾ ਕਲਚਰ ਪੁਰਾਣਾ ਹੈ, ਜਿਹੜੇ ਕਲਚਰ ਨੂੰ ਆਪਦੇ ਨੂੰ ਚੰਗਾ ਸਮਝਦੇ ਨੇ, ਉਹ ਕਿਤੇ ਵੀ ਇਸ ਚੀਜ਼ ਨੂੰ ਮਾੜੀ ਨੂੰ ਮਾੜੀ ਕਹਿਣਗੇ, ਚੰਗੀ ਨੂੰ ਚੰਗੀ ਕਹਿਣਗੇ। ਹੁਣ ਦੇਖੋ ਨਾ, ਮੈਂ ਅੱਗੇ ਵੀ ਕਈ ਮੀਡੀਆ 'ਚ ਕਹਿ ਚੁੱਕਾ ਕਿ ਉਹ ਸਟੇਟ ਹੈ ਜਿੱਥੇ ਸੰਨ ਸੰਤਾਲੀ ਦੇ ਵਿੱਚ ਜਦੋਂ ਵੰਡ ਹੁੰਦੀ ਹੈ ਤੇ ਲੋਕ ਰੇਪ ਕਰਦੇ ਨੇ ਤੇ ਕੁੜੀਆਂ ਨੂੰ ਆਪਦੇ ਹੱਥੀਂ ਆਪ ਜ਼ਹਿਰ ਦਿੰਦੇ ਨੇ, ਤੇ ਕੁਛ ਕੁੜੀਆਂ ਇਹ ਆਪ ਜ਼ਹਿਰ ਪੀਂਦੀਆਂ ਨੇ। ਉਹ ਆਂਦੀਆਂ ਨੇ ਆਪਦੇ ਪਿਓ ਨੂੰ ਪਿਓ ਨੂੰ ਨਾਂ ਲੈ ਕੇ ਉਹਦਾ ਪਿਓ ਨੂੰ ਆਵਾਜ਼ ਮਾਰ ਕੇ ਕਹਿੰਦੀਆਂ ਨੇ ਜਾਂ ਅੱਬਾ ਕਰਕੇ ਕਹਿੰਦੀਆਂ ਨੇ ਕਿ ਸਾਨੂੰ ਜ਼ਹਿਰ ਦੇ ਦੇ, ਸਾਡੇ ਪਿੰਡੇ ਨੂੰ ਕੋਈ ਹੋਰ ਹੱਥ ਨਾ ਲਾਵੇ। ਦੇਖੋ ਕਿੰਨੀ ਇੱਜ਼ਤ ਸੀ।
ਕਿੱਥੋਂ ਤੀਕਰ ਸਾਡੀਆਂ ਧੀਆਂ ਭੈਣਾਂ ਆਪਦੀ ਇੱਜ਼ਤ ਦੇ ਲਈ ਮੌਤ ਨੂੰ ਅੱਗੇ ਸਮਝਿਆ। ਸੰਨ ਸੰਤਾਲੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਕੁੜੀਆਂ ਨੇ ਖੂਹਾਂ ਛਾਲਾਂ ਮਾਰਤੀਆਂ, ਚਾਹੇ ਉਹ ਹਿੰਦੂ ਦੀ ਧੀ ਸੀ, ਮੁਸਲਮਾਨ ਦੀ, ਸਿੱਖ ਦੀ ਧੀ ਸੀ। ਕਾਰਨ ਕੀ ਸੀ? ਉਹ ਚਾਹੁੰਦੀਆਂ ਨਹੀਂ ਸੀ ਕਿ ਮੇਰੇ ਤੇ ਕੋਈ ਬੁਰੀ ਨਜ਼ਰ ਪਵੇ। ਹੁਣ ਕੀ ਹੈ? ਹੁਣ ਤਾਂ ਅਸੀਂ ਬੇਸ਼ਰਮ ਟੋਲਾ ਬਣਾ ਕੇ ਰੱਖਤਾ ਪੰਜਾਬ ਦਾ। ਜਿਹਦੀ ਧੀ ਹੈ ਨਾ ਜੀ, ਉਹਨੂੰ ਜਾ ਕੇ ਅਫਸਰ ਨੂੰ ਕਹੋ ਕਿ ਸੋਲਾਂ ਸਤਾਰਾਂ ਸਾਲ ਦੀ ਅਫਸਰ ਦੀ, ਉਹਨੂੰ ਜਾ ਕੇ ਪੁੱਛ ਕਿ ਇਹ ਜਾਇਜ਼ ਹੈ। ਉਦੋਂ ਤੁਸੀਂ ਅਫਸਰ ਸੁੱਤੇ ਹੋਏ ਸੀ। ਸੋਸ਼ਲ ਮੀਡੀਆ ਤੇ ਇੰਨਾ ਗੰਦ ਪਿਆ ਕਿ ਤੁਹਾਡੀ ਡਿਊਟੀ ਨਹੀਂ ਬਣਦੀ, ਪਬਲਿਕ ਨਿਊਸੈਂਸ ਦੇ ਥੱਲੇ ਤੁਸੀਂ ਇਹਨਾਂ ਦੇ ਅਕਾਊਂਟ ਬੰਦ ਕਰਨੇ। ਪਰ ਜੇ ਕੋਈ ਭਗਵੰਤ ਮਾਨ ਤੋਂ ਸਵਾਲ ਪੁੱਛ ਲੇ ਕਿ ਸਰਬਜੀਤ ਦਾ ਕਾਤਲ ਹਰਿਆਣਾ ਕਿੱਥੇ, ਤੇ ਤੁਸੀਂ ਉਹਦਾ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੰਦੇ ਹੋ। ਤੁਸੀਂ ਅਫਸਰ ਹੋ। ਐਕਚੁਅਲੀ ਕੀ ਬੇੜਾ ਗਰਕ ਸਾਡੇ ਲੋਕਾਂ ਨੇ ਕੀਤਾ ਹੈ। ਇਹਨਾਂ ਨੂੰ ਫੰਕਸ਼ਨਾਂ 'ਚ ਬੁਲਾ ਕੇ ਇਹਨਾਂ ਦੀ ਰਿਸਪੈਕਟ ਕਰਨੀ, ਯਾਰ ਇਹਨਾਂ ਦੀ ਡਿਊਟੀ ਬਣਦੀ ਕੰਮ ਕਰਨਾ, ਇਹ ਡਿਊਟੀ ਤੋਂ ਫੇਲ ਨੇ। ਜੇ ਇਹ ਮਰਡਰ ਹੋਇਆ ਹੈ ਤਾਂ ਇਹ ਪ੍ਰਸ਼ਾਸਨ ਦੀ ਨਲਾਇਕੀ, ਸਰਕਾਰ ਦੀ ਨਲਾਇਕੀ, ਇਹਨਾਂ ਅਫਸਰਾਂ ਦੀ ਨਲਾਇਕੀ ਕਰਕੇ ਮਰਡਰ ਹੋ ਰਹੇ ਨੇ ਪੰਜਾਬ।
ਖਾਰਾ ਸਾਹਿਬ, ਤੁਸੀਂ ਰਿਮਾਂਡ ਨੂੰ ਕਿਵੇਂ ਦੇਖਦੇ ਹੋ? ਜੋ ਰਿਮਾਂਡ ਚੱਲ ਰਿਹਾ, ਤਿੰਨ ਦਿਨਾਂ ਦਾ ਰਿਮਾਂਡ ਦਿੱਤਾ ਗਿਆ ਔਰ ਉਸ ਤੋਂ ਬਾਅਦ ਕੱਲ੍ਹ ਪਰਸੋਂ ਤਰੀਕ ਪੈਣੀ ਹੈਗੀ, ਔਰ ਨਿਮਰਤ ਤੇ ਨਾਲ ਜਸਪ੍ਰੀਤ, ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਤਾਂ ਉਹਨਾਂ ਨੇ ਕੀ ਕਿਹਾ, ਤੁਹਾਡੇ ਨਾਲ ਗੱਲ ਕੀ ਕੀਤੀ?
ਦੇਖੋ, ਜਦੋਂ ਬੰਦਾ ਪੁਲਿਸ ਕਸਟਡੀ 'ਚ ਹੁੰਦਾ ਹੈ ਨਾ ਜੀ, ਉਦੋਂ ਉਹਨੂੰ ਤੁਸੀਂ ਜੋ ਪੁੱਛੋਗੇ ਉਹਨੇ ਬੋਲਣਾ ਨਹੀਂ ਹੁੰਦਾ। ਉਹ ਟੌਰਚਰ ਕੀਤਾ ਹੁੰਦਾ, ਉਹਨੂੰ ਕੁੱਟਮਾਰ ਬੜੀ ਕੀਤੀ ਹੁੰਦੀ ਹੈ। ਜੇ ਤੁਸੀਂ ਸਿਰ ਹਿਲਾ ਦਿਓਗੇ ਸਿਰ ਹਿਲਾ ਦੇਣਗੇ, ਜੇ ਨਾ ਕਰ ਦਿਓਗੇ ਨਾ ਕਰ ਦੇਣਗੇ। ਉਹਨਾਂ ਦੇ ਪੱਲੇ ਹੀ ਕੁਛ ਨਹੀਂ ਹੁੰਦਾ। ਜੇ ਉਹ ਇੱਥੋਂ ਤੱਕ ਹੈ, ਜੇ ਉਹਨੂੰ ਸਵੇਰੇ ਕਹਿ ਦਿਓਗੇ, ਇੰਨੇ ਕੁੱਟੇ ਹੁੰਦੇ ਨੇ ਬੰਦੇ ਕਿ ਕਹਿ ਦਿਓ ਅਸੀਂ ਤੈਨੂੰ ਵਕੀਲ ਨਹੀਂ ਕਰਨਾ, ਕਹਿਣਗੇ ਸਾਡਾ ਵਕੀਲ ਹੀ ਨਹੀਂ ਤੂੰ। ਮਤਲਬ ਕਿ ਉਹਨਾਂ ਦੇ ਕੁਛ ਨਹੀਂ ਪੱਲੇ ਹੁੰਦਾ। ਮੈਨੂੰ ਪਤਾ ਹੈ ਇਹਨਾਂ ਦਾ, ਬਹੁਤ ਕੇਸਾਂ 'ਚ ਹੋ ਚੁੱਕਾ ਹੈ।
ਨਿਮਰਤਜੀਤ ਤੇ ਜਸਪ੍ਰੀਤ ਦੀ ਹੋਈ ਹੈ ਕੁੱਟਮਾਰ?
ਦੇਖੋ, ਅਗਲਾ ਬੋਲਦਾ ਹੀ ਨਹੀਂ ਜੀ, ਪਰ ਉਹਨਾਂ ਦੇ ਫੇਸ ਤੋਂ ਲੱਗਦਾ ਟੌਰਚਰ ਹੋਏ ਹੋਏ ਨੇ। ਉਹ ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਉਹ ਡਿਸਕਲੋਜ਼ ਨਹੀਂ ਕਰ ਸਕਦੇ। ਜੇ ਉਹਨਾਂ ਨੂੰ ਕਿਹਾ ਹੁੰਦਾ, ਮੈਨੂੰ ਤਕਰੀਬਨ ਪੁਰਾਣੇ ਕੇਸਾਂ 'ਚ ਮੁਲਜ਼ਮ ਦੱਸਦੇ ਨੇ, ਕਿਹਾ ਹੁੰਦਾ ਜੇ ਵਕੀਲ ਨੂੰ ਦੱਸਿਆ ਤੇ ਰਾਤ ਫਿਰ ਵੇਖਿਆ ਜੀ ਕੀ ਬਣਦੀ ਹੈ। ਤੇ ਉਹ ਹਮੇਸ਼ਾ ਹੀ ਕਹਿੰਦੇ ਨੇ ਕਿ ਜੀ ਅਸੀਂ ਬਹੁਤ ਸੌਖੇ ਹਾਂ। ਸੌਖੇ ਸੁੱਖੇ ਕੋਈ ਨਹੀਂ ਹੁੰਦੇ। ਪੁਲਿਸ ਰਿਮਾਂਡ ਦੇ ਵਿੱਚ ਪੁਲਿਸ ਰਿਮਾਂਡ ਹੀ ਹੁੰਦਾ, ਛਿੱਤਰ ਪੌਲਾ, ਟੌਰਚਰ ਇਹ ਇਹਨਾਂ ਦਾ ਚੱਲਦਾ ਹੀ ਹੁੰਦਾ।
ਵਕੀਲ ਸਾਹਿਬ, ਤੁਸੀਂ ਕੇਸ ਨੂੰ ਕਿਵੇਂ ਸਟੱਡੀ ਕੀਤਾ ਹੁਣ ਤੱਕ? ਕਿਉਂਕਿ ਜੋ ਹੁਣ ਤੱਕ ਦੀਆਂ ਖਬਰਾਂ ਨੇ, ਜੋ ਹੁਣ ਤੱਕ ਦੀ ਐਸਐਸਪੀ amneet kondal ਹੋਣਾ ਦੀ ਜਿਹੜੀ ਪ੍ਰੈਸ ਕਾਨਫਰੰਸਸ ਨੇ, ਉਹਨਾਂ ਦੇ ਵਿੱਚ ਉਹਨੇ ਗੱਲਾਂ ਕਹੀਆਂ ਕਿ amritpal mehron ਔਰ kamalkaur ਇੱਕ ਗੱਡੀ ਸੀ, ਜਸਪ੍ਰੀਤ ਤੇ ਨਿਮਰਤਜੀਤ ਇਹ ਇੱਕ ਗੱਡੀ ਸੀ, ਦੋ ਗੱਡੀਆਂ ਸੀ। ਕਹਿੰਦੇ ਉਸ ਤੋਂ ਬਾਅਦ amritpal mehron ਨੇ ਫੋਨ ਫੜਿਆ, ਫੋਨ ਦੇ ਪਾਸਵਰਡ ਮੰਗੇ kamalkaur ਤੋਂ, ਤੇ ਫਿਰ ਉਸ ਤੋਂ ਬਾਅਦ ਕਮਰ ਕੱਸਾ ਖੋਲ੍ਹਦਾ ਕਹਿੰਦੇ ਨਿਮਰਤਜੀਤ ਉਸ ਦਾ ਗਲਾ ਘੋਟ ਦਿੰਦਾ। ਇਹ ਸਾਰੀਆਂ ਗੱਲਾਂ ਨੂੰ ਤੁਸੀਂ ਕਿਵੇਂ ਹੁਣ ਤੱਕ ਦੇਖਿਆ?
ਦੇਖੋ, ਗੱਲ ਨਹੀਂ ਹੈ, ਇਹ ਕਿਸੇ ਅਫਸਰ ਨੂੰ ਨਹੀਂ ਪਤਾ। ਇਹ ਤਾਂ ਜਿਹੜੀ ਬੋਲੀ ਬੁਲਾਉਣੀ ਹੈ ਮੁਲਜ਼ਮਾਂ ਤੋਂ ਉਹੀ ਬੁਲਾ ਸਕਦੇ ਨੇ। ਜਦੋਂ ਚਲਾਨ ਪੇਸ਼ ਹੋਊਗਾ ਨਾ ਤੇ ਜਦੋਂ ਕੋਰਟ 'ਚ ਗਵਾਹੀਆਂ ਆਉਣਗੀਆਂ, ਉਦੋਂ ਸਾਰਾ ਹੀ ਤਹਿਸ ਨਹਿਸ ਹੋ ਜਾਣਾ। ਆ ਇੱਥੇ ਮਰਡਰ ਹੋਇਆ ਸੀ ਡੇਢ ਸਾਲ ਪਹਿਲੋਂ ਆ ਬਠਿੰਡੇ, ਜਦੋਂ ਆ ਸਾਰੇ ਪੋਲੀਟੀਸ਼ਨ ਨੇ ਆ ਕੇ ਕਿੰਨਾ ਇੱਥੇ ਰੌਲਾ ਪਾਇਆ ਸੀ, ਤੇ ਉਹ ਮਰਡਰ ਇੱਥੇ ਜਿਹੜਾ ਦੀ ਗਵਾਹੀ ਹੋਈ ਹੈ, ਕੋਈ ਗਵਾਹੀ ਦੇਣ ਹੀ ਨਹੀਂ ਆਇਆ।
ਸਣੇ ਫੈਮਿਲੀ ਮੈਂਬਰ ਵੀ ਹੋਸਟਾਈਲ ਹੋ ਕੇ ਮੁੱਕਰ ਗਏ ਗਵਾਹੀ ਆਪਦੀ। ਕੀ ਕਹੋਗੇ ਤੁਸੀਂ ਉਸ ਦੇ ਵਿੱਚ? ਸੋ ਜਿਹੜੀ ਅੱਜ ਇਹਨਾਂ ਨੇ ਆ ਦੋ ਚਾਰ ਦਿਨ ਦਾ ਇੱਕ ਮੀਡੀਆ ਦੇ ਉੱਪਰ ਇਹਨਾਂ ਨੇ ਆਪਦਾ ਸਿਸਟਮ ਦਿਖਾਇਆ ਹੋਇਆ ਨਾ, ਇਹਨਾਂ ਨੂੰ ਇੰਨਾ ਪੁੱਛਣ ਵਾਲੀ ਗੱਲ ਹੈ ਕਿ ਇਹ ਕਤਲ ਤੁਸੀਂ ਟਰੇਸ ਕਰ ਲਿਆ, ਉਹ ਕਤਲ ਕਦੋਂ ਟਰੇਸ ਕਰੋਗੇ ਜਿਹੜੇ ਥਾਣਿਆਂ 'ਚ ਮਰਡਰ ਹੋਏ ਸੀ? ਉਹ ਕਦੋਂ ਕਰੋਗੇ? ਫਿਰ ਆਪਾਂ ਕਹਾਂਗੇ ਕਿ ਤੁਸੀਂ ਅਫਸਰ ਹੋ, ਤੁਸੀਂ ਵਾਕਿਆ ਜਸਟੀਫਾਈ ਕਰਦੇ ਹੋ। ਪਰ ਜਦੋਂ ਪੱਲੇ ਹੀ ਕੁਛ ਨਹੀਂ, ਜਦੋਂ ਇਹਨਾਂ ਨੂੰ ਜੇ ਨੀਲੇ ਬਾਣੇ ਵਾਲੇ ਨੇ, ਉਹਨਾਂ ਤੇ ਆਪਾਂ ਰੇਪ ਦੇ ਐਲੀਗੇਸ਼ਨ ਵੀ ਲਵਾਉਣੇ ਨੇ। ਜਿਹੜਾ ਬੰਦਾ ਰੇਪ ਦੇ ਐਲੀਗੇਸ਼ਨ ਲਾ ਰਿਹਾ ਹੈ, ਜਿਹੜਾ ਬੰਦਾ ਇਹਨਾਂ ਦਾ ਰੇਪ ਦੇ ਐਲੀਗੇਸ਼ਨ ਲਾ ਰਿਹਾ, ਉਹ ਅੰਮ੍ਰਿਤਧਾਰੀ ਬੰਦਾ, ਉਹਨੂੰ ਕਿਉਂ ਨਹੀਂ ਉਹਨੂੰ ਲੰਮੇ ਪਾਇਆ ਥਾਣੇ ਦੇ ਵਿੱਚ?
ਇਹੀ ਮੈਂ ਗੱਲ,
ਉਹਨੂੰ ਪੁੱਛੋ ਕਿ ਤੂੰ ਇੱਕ ਕੌਮ ਨੂੰ ਬਦਨਾਮ ਕਰਨ ਲਈ ਪੰਜਾਬ ਦੇ ਅੰਦਰ ਤੂੰ ਇੱਕ ਦੋ ਧੜਿਆਂ ਦੇ ਗਰੁੱਪ 'ਚ ਲੜਾਈ ਕਰਾਉਣ ਲਈ ਕਿਉਂ ਨਹੀਂ ਉਹਨੂੰ ਜੇਲ੍ਹ ਦੇ ਅੰਦਰ ਸੁੱਟਿਆ ਜਾਂਦਾ ਇਹੋ ਜਿਹੇ ਬੰਦੇ ਨੂੰ, ਜਿਹੜਾ ਬੰਦਾ ਪੰਜਾਬ 'ਚ ਅੱਗ ਲਾ ਰਿਹਾ? ਕਾਰਨ ਕੀ ਹੈ? ਉਹ ਭਾੜੇ ਦੇ ਟੱਟੂ ਨੇ ਇਹਨਾਂ ਦੇ, ਇਹ ਪੈਸੇ ਲੈਂਦੇ ਨੇ, ਪੈਸੇ ਲੈ ਕੇ ਉਹ ਬੋਲੀ ਬੋਲਦੇ ਨੇ। ਇੱਕ ਸਿੱਖਾਂ ਦੀ ਜਮਾਤ ਨੂੰ ਜਿਹਨੂੰ ਵਰਲਡ ਦੇ ਵਿੱਚ ਦੱਸਣਾ ਕਿ ਇਹ ਰੇਪਿਸਟ ਨੇ, ਜਦ ਕਿ ਅੱਜ ਤੀਕਰ ਜਦੋਂ ਸਿੱਖਾਂ ਦਾ ਇੱਕ ਗਰੁੱਪ ਹੁੰਦਾ ਹੈ ਨਾ, ਸਿੰਗਲ ਬੰਦਾ ਗਲਤ ਗੱਲ ਸੋਚਦਾ ਹੈ, ਜਦੋਂ ਸਿੱਖਾਂ ਦਾ ਝੁੰਡ ਹੁੰਦਾ ਹੈ ਨਾ, ਉਹ ਝੁੰਡ ਦੀ ਇੱਕੋ ਹੀ ਡੈਫੀਨੇਸ਼ਨ ਹੁੰਦੀ ਹੈ, ਯਾਰ ਉਹ ਤੇਰੀ ਧੀ ਤੇ ਮੇਰੀ ਧੀ ਹੈ, ਉਹ ਤੇਰੀ ਭੈਣ ਤੇ ਮੇਰੀ ਵੀ ਭੈਣ ਹੈ। ਸਾਡਾ ਉਹ ਝੁੰਡ ਨਹੀਂ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਜਿਹੜਾ ਚੁਰਾਸੀ ਵਾਲਾ ਸੀ, ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹਨਾਂ ਦਾ ਬਚਾਇਆ, ਉਸੇ ਗੁਰਦੁਆਰੇ 'ਚ ਉਹਨਾਂ ਦੇ ਇੱਜ਼ਤਾਂ ਲੁੱਟੀਆਂ ਕੁੜੀਆਂ ਦੀਆਂ, ਉੱਥੇ ਹੀ ਕਿਹਾ ਗਿਆ ਕਿ ਇਹ ਗੁਰੂ ਨੂੰ ਕੱਢੋ। ਉਹਨਾਂ ਬਾਰੇ ਤਾਂ ਨਾਂ ਨਹੀਂ ਲੈਣਾ ਆਪਾਂ। ਮੈਂ ਤਾਂ ਇਹਨਾਂ ਨੂੰ ਅਫਸਰ ਸਮਝਦਾ ਕਿਸੇ ਨੂੰ ਨਹੀਂ ਜੀ। ਜਿਹੜਾ ਅਫਸਰ ਆਪਦੀ ਚੇਅਰ ਤੇ ਬਹਿ ਕੇ ਦੋ ਲਫ਼ਜ਼ ਸੱਚ ਨਹੀਂ ਬੋਲ ਸਕਦਾ, ਉਹ ਅਫੀਸਰ ਚ ਹੈ ਹੀ ਨਹੀਂ ਮੇਰੇ ਦੇ।
ਤੁਹਾਨੂੰ ਲੱਗਦਾ ਨਹੀਂ ਕੀ ਪਤਾ ਇੰਟਰੋਗੇਸ਼ਨ ਦੇ ਵਿੱਚ ਨਿਮਰਤਜੀਤ ਔਰ ਜਸਪ੍ਰੀਤ ਨੇ ਖੁਦ ਮੰਨਿਆ ਹੋਵੇ, ਕਿਉਂਕਿ ਇੰਟਰੋਗੇਟ ਤਾਂ ਕਰਦੀ ਹੈ ਪੁਲਿਸ।
ਸਰ, ਇੰਟਰੋਗੇਟ ਤਾਂ ਜੇ ਆਪਾਂ ਨੂੰ ਕਰ ਲੈਣ ਤੇ ਆਪਾਂ ਐਡਮਿਟ ਕਰ ਜਾਂਗੇ ਕੁਛ ਨਾ ਕੁਛ, ਜੋ ਮਰਜ਼ੀ ਕਹਿਣਗੇ। ਇਹਨਾਂ ਦੇ ਇਹਨਾਂ ਦੇ ਇੰਟਰੋਗੇਸ਼ਨ 'ਚ ਕੀ ਹੈ? ਆ ਜਿੰਨੇ ਮਰਡਰ ਹੁੰਦੇ ਨੇ, ਜਿੰਨੇ ਕੋਈ ਫਾਲਸੀ ਇੰਪਲੀਕੇਟ ਵੀ ਕੀਤੇ ਹੋਏ ਨੇ, ਤੇ ਕੀ ਹੋਇਆ ਉਹਨਾਂ ਦੇ ਵਿੱਚ? ਆ ਰੇਪ ਦੀ ਗੱਲ ਕੱਲ੍ਹ ਦੀ ਗੱਲ ਮੱਠੀ ਪਈ ਹੈ, ਜੇ ਕਹਿਣਗੇ ਤੇ ਰੇਪਿਸਟ ਵੀ ਬਣ ਜਾਣਗੇ ਉਹ ਤਾਂ ਵਿਚਾਰੇ, ਉਹਨਾਂ ਦਾ ਕਿਹੜਾ ਬੋਲਣਾ ਉਹਨਾਂ ਨੇ ਆ ਕੇ। ਸੋ ਬਹੁਤ ਕੇਸ ਨੇ ਜਿਹੜੇ ਅਦਾਲਤਾਂ 'ਚ ਟੁੱਟਦੇ ਨੇ। ਉਹ ਕਿਉਂ ਟੁੱਟਦੇ ਨੇ? ਇਹਨਾਂ ਦੀ ਇਨਵੈਸਟੀਗੇਸ਼ਨ ਸਹੀ ਨਾ ਹੋਣ ਕਰਕੇ।
ਤੁਹਾਡੀ ਅੰਮ੍ਰਿਤਪਾਲ ਮਹਿਰੋਂ ਉਹਨਾਂ ਦੇ ਨਾਲ ਗੱਲਬਾਤ ਹੋਈ ਪਿਛਲੇ ਦਿਨਾਂ ਵਿੱਚ? ਤੁਸੀਂ ਕੇਸ ਦੇ ਵਕੀਲ ਹੋ,
ਨਹੀਂ, ਮੇਰੀ ਕੋਈ ਗੱਲ ਨਹੀਂ ਹੋਈ। ਤਿੰਨ ਚਾਰ ਮਹੀਨੇ ਪਹਿਲਾਂ ਇੱਕ ਇੱਥੇ ਫੈਮਿਲੀ ਡਿਸਪਿਊਟ ਸੀ ਕਿਸੇ ਲੜਕੀ ਦਾ, ਮੈਂ ਚਾਰ ਮਹੀਨੇ ਹੀ ਹੋ ਗਏ ਹੋਣਗੇ, ਉਹਦੇ ਨਾਲ ਅੰਮ੍ਰਿਤਪਾਲ ਮਹਿਰੋਂ ਇੱਕ ਵਾਰੀ ਮੇਰੇ ਚੈਂਬਰ 'ਚ ਆਇਆ, ਮੇਰੀ ਕੋਈ ਗੱਲ ਨਹੀਂ ਹੋਈ ਕਿਸੇ ਨਾਲ।
ਕਿਉਂਕਿ ਕੇਸ ਤੁਸੀਂ ਲੜ ਰਹੇ ਹੋ, ਚਲੋ ਗੱਲ ਤਾਂ ਹੋਈ ਜਾਂਦੀ ਹੈ, ਕਲਾਇੰਟ ਕਰਦਾ ਗੱਲ ਤਾਂ।
ਨਹੀਂ, ਮੇਰੇ ਕੋਲ ਦੋ ਬੰਦੇ ਨੇ ਜਿਨ੍ਹਾਂ ਨੂੰ ਹੁਣ ਮੁਲਜ਼ਮ ਬਣਾਇਆ, ਇਹਨਾਂ ਬੰਦਿਆਂ ਵੱਲੋਂ ਮੈਂ ਲੜ ਰਿਹਾ, ਤੇ ਹੋਰ ਮੈਂ ਐਵੇਂ ਬਿਨਾਂ ਗੱਲ ਤੋਂ ਫਾਲਤੂ ਬੋਲਣ ਦਾ ਫਾਇਦਾ ਕੋਈ ਨਹੀਂ।
ਅੱਛਾ, ਲੋਕ ਖਾਰਾ ਸਾਹਿਬ ਇਹ ਵੀ ਗੱਲ ਕਰ ਰਹੇ ਨੇ, ਲੋਕ ਕਹਿੰਦੇ ਕਿ ਪੰਜਾਬ ਹੈ, ਕਹਿੰਦੇ ਭਾਰਤ ਹੈ, ਕਹਿੰਦੇ ਕੋਈ ਤਾਲਿਬਾਨ ਥੋੜ੍ਹੀ ਹੈ ਕਿ ਤੁਸੀਂ ਆਪ ਹੀ ਜਾ ਕੇ ਵੱਢ ਦੋਗੇ, ਮਾਰ ਦੋਗੇ।
ਜਿਹੜੇ ਲੋਕ ਇਹ ਕਹਿੰਦੇ ਨੇ ਉਹਨਾਂ ਨੂੰ ਪੁੱਛੋ ਕਿ ਇੱਕ ਲਫ਼ਜ਼ ਕਹਿਣ ਕਿ ਜਦੋਂ ਸੰਨ ਚੁਰਾਸੀ ਸਿੱਖਾਂ ਨੂੰ ਖਿੱਚ ਖਿੱਚ ਕੇ ਮਾਰਿਆ ਸੀ, ਉਹਦੇ ਬਾਰੇ ਤੁਸੀਂ ਬੋਲੇ ਹੋ ਕਿਤੇ? ਕਿਤੇ ਉਹ ਪ੍ਰਾਈਮ ਮਿਨਿਸਟਰ ਨੂੰ ਤੁਸੀਂ ਅੱਤਵਾਦੀ ਬੋਲਿਆ? ਜਿਹਨੇ ਪੰਜ ਸਾਲ ਦੇ ਬੱਚੇ, ਸਾਲ ਦੇ ਬੱਚੇ ਹਰਿਮੰਦਰ ਸਾਹਿਬ 'ਚ ਮਾਰੇ ਅੱਸੀ ਸਾਲ ਦੇ ਪ੍ਰਾਈਮ ਮਿਨਿਸਟਰ ਨੇ, ਉਹਨੂੰ ਤੁਸੀਂ ਅੱਤਵਾਦੀ ਕਿਹਾ? ਉੱਥੇ ਨਹੀਂ ਬੋਲਣਾ।
ਜੇ ਨਿਹੰਗ ਸਿੰਘ ਤੁਹਾਡੀਆਂ ਧੀਆਂ ਦੇ ਗਲਤ ਮੈਸੇਜ ਨੂੰ ਉਹ ਬੋਲਦੇ ਨੇ, ਮੈਂ ਕਤਲ ਨਹੀਂ ਕਹਿ ਰਿਹਾ, ਉੱਥੇ ਨਿਹੰਗ ਸਿੰਘ ਬੋਲਦੇ ਨੇ, ਉਹ ਤੁਹਾਨੂੰ ਅੱਤਵਾਦੀ ਲੱਗਦੇ ਨੇ। ਸੋਚ 'ਚ ਫਰਕ ਹੈ। ਇਹ ਸੋਚ ਸੰਨ ਸੰਤਾਲੀ ਤੋਂ ਪਹਿਲਾਂ ਡਿਫਰੈਂਟ ਸੀ। ਉਦੋਂ ਅਸੀਂ ਇਹਨਾਂ ਦੇ ਭਰਾ ਸੀ, ਉਦੋਂ ਅਸੀਂ ਇਹਨਾਂ ਦੇ ਬਹੁਤ ਨਜ਼ਦੀਕੀ ਸੀ, ਪਰ ਜਦੋਂ ਪਾਵਰ ਆਈ, ਜਦੋਂ ਰਾਜ ਆਇਆ, ਫਿਰ ਅਸੀਂ ਜਰਾਇਮ ਪੇਸ਼ਾ ਕੌਮ ਬਣ ਗਏ। ਆਹੀ ਸੋਚ ਦਾ ਫਰਕ ਹੈ ਇਹਨਾਂ ਦਾ।
ਤੁਸੀਂ ਕਹਿ ਰਹੇ ਹੋ ਕਿ ਕਤਲ, ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਨਹੀਂ ਮੰਨਦਾ ਕਿ ਕਤਲ ਇਹਨਾਂ ਨੇ ਕੀਤਾ ਜਾਂ ਕਿਸੇ ਹੋਰ ਨੇ ਕੀਤਾ, ਇਹ ਕੁਝ ਨਹੀਂ ਪਤਾ, ਪਰ ਅੰਮ੍ਰਿਤਪਾਲ ਮਹਿਰੋਂ ਨੇ ਤਾਂ ਵੀਡੀਓ ਪਾਤੀ ਸੀ, ਉਹ ਤਾਂ ਤਿੰਨ, ਇੱਕ ਛੱਡੋ ਤੁਸੀਂ ਤਿੰਨ ਵੀਡੀਓ ਪਾਤੀਆਂ ਸੀ ਉਹਨਾਂ ਨੇ ਤਾਂ ਕਿ ਅਸੀਂ ਸਾਰਾ ਕੁਝ ਕੀਤਾ, ਕਿ ਠੀਕ ਹੈ, ਅਸੀਂ ਤਾਂ ਇਸ ਤੋਂ ਬਾਅਦ ਵੀ ਕਰਾਂਗੇ। ਉਹ ਕਹਿੰਦੇ ਖਾਲੀ ਬਠਿੰਡੇ 'ਚ ਪਾਰਕਿੰਗ ਨਹੀਂ ਹੈਗੀ, ਬਹੁਤ ਸਾਰੇ ਸ਼ਹਿਰਾਂ 'ਚ ਪਾਰਕਿੰਗ ਹੈ।
ਦੇਖੋ, ਉਹ ਜਿਹੜੀ ਵੀਡੀਓ ਆਡੀਓ ਹੈ, ਜਦ ਤੱਕ ਐਫ ਐਸ ਐਲ ਦੀ ਰਿਪੋਰਟ ਨਹੀਂ ਆਉਂਦੀ ਕਿ ਉਹ ਜਾਇਜ਼ ਹੈ ਜਾਂ ਨਜਾਇਜ਼ ਹੈ, ਜਾਂ ਵੀਡੀਓ ਸਹੀ ਹੈ ਜਾਂ ਗਲਤ ਹੈ, ਓਨਾ ਚਿਰ ਉਸ ਵੀਡੀਓ 'ਤੇ ਟਿੱਪਣੀ ਕਰਨੀ ਗਲਤ ਹੈ। ਕਾਰਨ ਕੀ ਹੈ, ਏ ਆਈ ਦੇ ਨਾਲ ਅੱਜ ਕੱਲ੍ਹ ਬਹੁਤ ਕੁਛ ਹੋ ਰਿਹਾ ਹੈ। ਏ ਆਈ ਦੇ ਨਾਲ ਕੋਈ ਬੰਦੇ ਦੀ ਕਿਸੇ ਦੀ ਵਾਈਫ ਕਿਸੇ ਨਾਲ ਹੈ, ਉਹ ਸਮੁੰਦਰ 'ਚ ਬੈਠੀ ਹੋਈ ਹੈ, ਉਹਨੂੰ ਕੀ ਕਰੀਏ ਅਸੀਂ, ਉਹਨਾਂ ਨੂੰ ਪਤਾ ਵੀ ਨਹੀਂ ਲੋਕਾਂ ਨੂੰ। ਸੋ ਇਹ ਇੱਕ ਜੋ ਮਰਜ਼ੀ ਅੱਜ ਕੱਲ੍ਹ ਪਿਕਚਰ ਬਣ ਰਹੀ ਹੈ, ਜੋ ਮਰਜ਼ੀ ਬੋਲ ਰਹੇ ਨੇ। ਬਾਕੀ ਮੇਰੇ ਕੋਲ ਜਿਹੜੇ ਦੋ ਬੰਦਿਆਂ ਦਾ ਕੇਸ ਹੈ, ਮੈਂ ਇਹਨਾਂ ਬਾਰੇ ਕਹੂੰਗਾ, ਜੇ ਹੋਰ ਬੰਦਾ ਕੋਈ ਸਟੇਟਮੈਂਟ ਦਿੰਦਾ ਹੈ ਤਾਂ ਉਹ ਇਹਨਾਂ 'ਤੇ ਬਾਈਂਡਿੰਗ ਨਹੀਂ ਸਟੇਟ।
ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਮਹਿਰੋਂ ਛੱਡ ਗਿਆ ਹੋ ਸਕਦਾ ਭਾਰਤ, ਜਾਂ ਤੁਹਾਨੂੰ ਲੱਗਦਾ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ?
ਨਹੀਂ, ਇਸ ਗੱਲਾਂ ਬਾਰੇ ਕਲੀਅਰ ਹੀ ਨਹੀਂ ਜੀ, ਇਹ ਤਾਂ ਪੁਲਿਸ ਹੀ ਕਹਿ ਰਹੀ ਹੈ ਨਾ ਜੀ। ਉਹਨਾਂ ਬਾਰੇ ਕੀ ਕਵਾਂਗੇ, ਪੁਲਿਸ 'ਤੇ ਸਾਨੂੰ ਯਕੀਨ ਹੈ ਨਹੀਂ। ਕਾਰਨ ਕੀ ਅੱਜ ਤੱਕ ਇਹਨਾਂ ਨੇ ਸਿੱਖਾਂ ਨੂੰ ਤਾਂ ਅੱਤਵਾਦੀ ਕਿਹਾ। ਉਹ ਤੁਸੀਂ ਮੁਕਤਸਰ ਵਾਲਾ ਦੇਖ ਲਓ ਨਾ ਜੀ, ਉਹ ਸ਼ਿਵ ਸੈਨਾ ਵਾਲਿਆਂ ਨੇ ਕੁੱਟਿਆ, ਉੱਨੀ ਸੌ ਇਕਿਆਸੀ ਸਿੱਖ ਕੁੱਟੇ ਸੀ, ਪਰ ਜਦੋਂ ਸਿੱਖਾਂ ਨੇ ਹਥਿਆਰ ਚੁੱਕ ਲਏ ਫਿਰ ਅਸੀਂ ਮਾੜੇ ਹੋ ਗਏ। ਹੁਣ ਉਹ ਸਿੱਖ ਉੱਥੇ ਲੜਦੇ ਪਏ ਨੇ ਕਿ ਉਹ ਸ਼ਿਵ ਸੈਨਾ ਵਾਲਿਆਂ ਨੂੰ ਅੰਦਰ ਕਰੋ। ਪੰਜਾਬ ਸਰਕਾਰ ਦਾ ਪੁਲਿਸ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਸਿੱਖ ਨੂੰ ਡਾਂਗ ਮਾਰ ਦਿਓ, ਗੋਲੀ ਮਾਰ ਦਿਓ, ਉਹ ਸ਼ਿਵ ਸੈਨਾ ਵਾਲਿਆਂ ਨੂੰ ਕੁਝ ਨਹੀਂ ਕਹਿਣਾ। ਆਹੀ ਤਾਂ ਸਿਆਪਾ ਅਠੱਤਰ ਤੋਂ ਲੈ ਕੇ ਇਕਿਆਸੀ ਬਿਆਸੀ ਤੱਕ ਪਿਆ ਸੀ। ਫਿਰ ਸਿੱਖ ਨੇ ਹਥਿਆਰ ਚੁੱਕੇ ਸੀ ਕਿ ਯਾਰ ਅਸੀਂ ਅੱਤਵਾਦੀ ਕਿਉਂ? ਹੁਣ ਉੱਥੇ ਉੱਥੇ ਜਸਟਿਸ ਨਹੀਂ ਹੋ ਰਿਹਾ, ਉੱਥੋਂ ਦੀ ਪੁਲਿਸ ਹੈ ਨਹੀਂ। ਪਰ ਜਦੋਂ ਸਾਡੀ ਕੋਈ ਪ੍ਰੋਬਲਮ ਆ ਗਈ, ਉਦੋਂ ਸਾਡੀ ਸੁਣਨੀ ਨਹੀਂ ਕਿਸੇ ਨੇ।
ਇੱਕ harjeet singh rasulpur ਨੇ ਬਾਬਾ, ਜਿਹੜੇ ਸੰਤ ਸਮਾਜ ਤੋਂ ਆਉਂਦੇ ਨੇ, ਉਹ ਕਹਿੰਦੇ ਕਿ ਅੰਮ੍ਰਿਤਪਾਲ ਮਹਿਰੋਂ ਤਾਂ ਬਾਣੇ ਦੇ ਵਿੱਚ ਕਹਿੰਦੇ ਇੱਕ ਗੈਂਗਸਟਰ ਹੈਗਾ, ਕਹਿੰਦੇ ਮੈਂ ਨਾਲ ਖੜਾ ਕੁੜੀਆਂ ਦੇ, ਜਿਹਨੂੰ ਕੋਈ ਧਮਕੀ ਦਊਗਾ ਉਹਨੂੰ ਅੰਮ੍ਰਿਤਪਾਲ ਮਹਿਰੋਂ।
ਦੇਖੋ, ਇਹ ਹੀ ਮੈਂ ਕਿਸੇ ਬਾਬੇ ਨੂੰ ਨਹੀਂ ਜਾਣਦਾ, ਮੈਂ ਤਾਂ ਵੈਸੇ ਗੱਲ ਕਰਦਾ ਸਾਡੀ ਕੌਮ ਤੇ ਦੂਜੀ ਕੌਮ ਦਾ ਫਰਕ ਕਿੰਨਾ ਹੈ। ਧੰਨ ਜਾਈਏ ਉਸ ਕੌਮ ਤੋਂ, ਉਹਨਾਂ ਦੇ ਲੀਡਰਾਂ ਤੋਂ, ਉਹਨਾਂ ਦੇ ਬਾਬਿਆਂ ਤੋਂ। ਉਹ ਗਲਾਂ 'ਚ ਟਾਇਰ ਪਾਉਂਦੇ ਨੇ, ਉਹਨਾਂ ਦੇ ਲੀਡਰ ਉਹਨਾਂ ਨੂੰ ਅੱਤਵਾਦੀ ਨਹੀਂ ਬੋਲਦੇ, ਉਹਨਾਂ ਦੀ ਪਬਲਿਕ ਉਹਨਾਂ ਲੀਡਰਾਂ ਨੂੰ ਅੱਤਵਾਦੀ ਨਹੀਂ ਬੋਲਦੀ ਜਿਹੜੇ ਸਾਨੂੰ ਕੋਹ ਕੋਹ ਕੇ ਮਾਰਦੇ ਨੇ। ਇੱਕ ਸਾਡੇ ਦੇ ਵਿੱਚ ਸਿਰੇ ਦੇ ਚਗਲ ਬੰਦੇ ਨੇ ਸਾਡੀ ਕੌਮ ਦੇ ਵਿੱਚ, ਮੈਂ ਚਗਲ ਲਫ਼ਜ਼ ਕਹੂੰਗਾ, ਸਾਡੀ ਕੌਮ ਦੇ ਅੰਦਰ ਸਿਰੇ ਦੇ ਚਗਲ ਬੰਦੇ ਨੇ ਜਿਹੜੇ ਮਾੜੀ ਜਿਹੀ ਵੀ ਗੱਲ ਹੋਵੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਦੀ ਕੌਮ ਨੂੰ ਮਾਰਨਾ। ਉਹ ਦੇਖ ਲਓ ਚੁਰਾਸੀ ਦੇ ਵਿੱਚ ਉਹਨਾਂ ਦੀ ਕੌਮ ਨੇ ਜਾਂ ਲੀਡਰ ਨੇ ਕਿਸੇ ਨੂੰ ਅੱਤਵਾਦੀ ਬੋਲਿਆ ਹੋਵੇ ਨਾ, ਸ਼ਰੇਆਮ ਮਾਰੇ ਨੇ, ਪੈਂਤੀ ਤੋਂ ਚਾਲੀ ਹਜ਼ਾਰ ਬੰਦਾ ਮਾਰਿਆ। ਮਜਾਲ ਹੈ ਕਿਸੇ ਨੇ ਕਿਹਾ ਹੋਵੇ, ਜਾਂ ਪੁਲਿਸ ਨੇ ਅੱਤਵਾਦੀ ਬੋਲਿਆ ਹੋਵੇ, ਜਾਂ ਪੁਲਿਸ ਨੂੰ ਅੱਤਵਾਦੀ ਉਹਨਾਂ ਨੇ ਬੋਲਿਆ ਹੋਵੇ, ਜਾਂ ਪਬਲਿਕ ਨੇ ਲੀਡਰਾਂ ਨੂੰ, ਜਾਂ ਲੀਡਰ ਨੇ ਪਬਲਿਕ ਨੂੰ ਕਿਹਾ ਹੋਵੇ। ਸਾਡੇ ਤਾਂ ਇੱਥੇ ਧੇਲੇ ਦਾ ਬੰਦਾ ਨਹੀਂ ਜਿਹੜਾ ਉੱਠ ਕੇ ਬਕਵਾਸ ਕਰਦਾ, ਪਰ ਸਰਕਾਰਾਂ ਨੂੰ ਉਹ ਚੰਗੇ ਲੱਗਦੇ ਨੇ ਕਿਉਂਕਿ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਹੈ ਸਾਡੀ ਤਹਿਸ ਨਹਿਸ ਕਰਨਾ, ਸਾਡਾ ਸਿੱਖਾਂ ਦਾ ਕਲਚਰ ਖਤਮ ਕਰਨਾ, ਸਾਨੂੰ ਰੇਪਿਸਟ ਬਣਾਉਣਾ, ਸਾਨੂੰ ਅੱਤਵਾਦੀ ਬਣਾਉਣਾ, ਜਰਾਇਮ ਪੇਸ਼ਾ ਕੌਮ ਕਹਿਣਾ। ਇਹ ਅੱਜ ਦਾ ਨਹੀਂ, ਸੰਨ ਸੰਤਾਲੀ ਤੋਂ ਸ਼ੁਰੂ ਹੋ ਚੁੱਕਾ ਹੈ।
ਵਕੀਲ ਸਾਹਿਬ, ਲੋਕ ਦੋ ਤਿੰਨ ਗੱਲਾਂ ਹੋਰ ਕਰ ਰਹੇ ਨੇ। ਲੋਕ ਕਹਿੰਦੇ ਕਿ ਜਿਵੇਂ ਇਹ ਮਰਡਰ ਹੁੰਦਾ ਹੈਗਾ ਅੰਮ੍ਰਿਤਪਾਲ ਮਹਿਰੋਂ ਹੋਣਾ ਦੇ ਵੱਲੋਂ, ਜੋ ਸਭ ਕੁਝ ਪਾਇਆ ਜਾਂਦਾ, ਪੋਸਟ ਪਾਈ ਜਾਂਦੀ ਹੈ, ਔਰ ਹੁਣ ਤੱਕ ਇਸ ਕੇਸ ਨੂੰ ਲੈ ਕੇ ਲੋਕ ਇਹ ਵੀ ਗੱਲਾਂ ਕਰਦੇ ਨੇ ਕਿ ਇੱਕ ਸੌਫਟ ਟਾਰਗੇਟ ਚੁਣ ਲਿਆ, ਕਹਿੰਦੇ ਇਸ ਕੇਸ ਦੇ ਵਿੱਚੋਂ ਲੱਭਣਾ ਕੱਖ ਨਹੀਂ ਹੈ, ਕਿਉਂਕਿ ਫੈਮਿਲੀ ਬਹੁਤ ਵੀਕਰ ਹੈਗੀ, ਫੈਮਿਲੀ ਕਹਿੰਦੇ ਕੋਈ ਪਿੱਛੇ ਧਿਰ ਹੈ ਹੀ ਨਹੀਂ ਗੀ ਕੇਸ ਲੜਨ ਨੂੰ। ਕਹਿੰਦੇ ਪੂਰਾ ਮਤਲਬ ਸੋਚ ਸਮਝ ਕੇ ਇਹ ਕਤਲ ਕੀਤਾ ਕਿ ਠੀਕ ਹੈ, ਨਾ ਤਾਂ ਕਤਲ ਹੋ ਜੇ ਤੇ ਨਾਲੇ ਜਿਹੜਾ ਕੁਝ ਕੇਸ ਦੇ ਵਿੱਚ ਬਚੇ ਨਾ।
ਨਹੀਂ ਜੀ ਨਹੀਂ, ਪਹਿਲੀ ਗੱਲ ਤਾਂ ਮੈਂ ਉਹਨੂੰ ਅਜੇ ਇਹਨਾਂ ਦੇ ਬੰਦਿਆਂ ਨਾਲ ਕਤਲ ਨਾਲ ਮੈਂ ਜੋੜਦਾ ਵੀ ਨਹੀਂ, ਪਰ ਜੇ ਕੋਈ ਹੱਦ ਤੋਂ ਜ਼ਿਆਦਾ ਪਤਾ ਨਹੀਂ ਕਿੰਨੇ ਕਤਲ ਕੀਤਾ ਉਹਦੇ ਬਾਰੇ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਜਦੋਂ ਹੱਦ ਤੋਂ ਜ਼ਿਆਦਾ ਸਿਰੇ ਤੋਂ ਗੰਦ ਕੋਈ ਪਾਉਂਦਾ ਹੈ ਤੇ ਉਹਦਾ ਰਿਜ਼ਲਟ ਮਾੜਾ ਹੁੰਦਾ ਹੈ। ਆਪਾਂ ਦੋਨੇ ਹੀ ਬੈਠੇ ਹਾਂ, ਹੁਣ ਆਪਾਂ ਲੋਕਾਂ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢੀ ਜਾਈਏ ਸਾਰਾ ਦਿਨ ਚੌਂਕ 'ਚ ਖਲੋ ਕੇ, ਇੱਕ ਉੱਠੇਗਾ ਆਪਣਾ ਸਿਰ ਪਾੜ ਦੇਗਾ। ਆਪਾਂ ਓਨਾ ਚਿਰ ਹੀ ਬਚੇ ਹਾਂ ਜਿੰਨਾ ਚਿਰ ਐਜ ਏ ਸੁਸਾਇਟੀ 'ਚ ਰਹਿਣ ਵਾਲੇ ਆ ਓਨਾ ਚਿਰ ਹੈ। ਜਦੋਂ ਕੋਈ ਬੰਦਾ ਹੱਥ ਚੁੱਕ ਲੈਂਦਾ ਹੈ, ਸਿਰੇ ਦਾ ਗੰਦ ਪਾਉਂਦਾ ਹੈ, ਤਾਂ ਉਹਦਾ ਰਿਜ਼ਲਟ ਹੈ ਜਿਹੜਾ ਹਮੇਸ਼ਾ ਹੀ ਮਾੜਾ ਹੋਇਆ ਤੇ ਮਾੜਾ ਹੁੰਦਾ ਰਹਿਣਾ। ਇਹ ਪੰਜਾਬ ਹੈ, ਪੰਜਾਬ ਦੇ ਅੰਦਰ ਨਾ ਤੁਸੀਂ ਕਿਸੇ ਨੂੰ ਕਿੰਨਾ ਮਰਜ਼ੀ ਜਰਾਇਮ ਪੇਸ਼ਾ ਕਹਿ ਦਿਓ, ਕਿੰਨਾ ਮਰਜ਼ੀ ਨੀਲੀਆਂ ਪੱਗਾਂ ਨੂੰ ਤੁਸੀਂ ਗਾਲਾਂ ਕੱਢ ਲਓ, ਪਰ ਬਲੱਡ ਉਹ ਹੀ ਹੈ, ਸੰਨ ਸੰਤਾਲੀ ਵਾਲਾ ਤੇ ਇਹ ਅਹਿਮਦ ਸ਼ਾਹ ਅਬਦਾਲੀ ਨਾਲ ਲੜਨ ਵਾਲਾ ਬਲੱਡ ਹੈ, ਇਹ ਐਵੇਂ ਹੀ ਚੱਲੇਗਾ।
ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਪਾਲ ਮਹਿਰੋਂ ਇਸ ਕੇਸ ਦੇ ਵਿੱਚੋਂ ਬਰੀ ਹੋ ਜਾਣਗੇ?
ਦੇਖੋ, ਜਿਹੋ ਜਿਹਾ ਕੇਸ ਹੈ ਮੈਨੂੰ ਨਹੀਂ ਲੱਗਦਾ ਸਜ਼ਾ ਕਿਸੇ ਕੇਸ 'ਚ ਇਹਨਾਂ 'ਚ ਹੋਵੇ, ਤੇ ਨਾ ਹੀ ਇਹਨਾਂ ਦੇ ਪੁਰਾਣੇ ਕੇਸਾਂ ਸਜ਼ਾ ਹੁੰਦੀਆਂ ਨੇ। ਕਾਰਨ ਕੀ, ਕੇਸ ਬਣਾਏ ਜਾਂਦੇ ਨੇ, ਅਸਲੀਅਤ ਤੋਂ ਦੂਰ ਹੁੰਦੇ ਨੇ, ਇਹਨਾਂ ਦੀ ਐਵੀਡੈਂਸ ਕ੍ਰੀਏਟ ਕੀਤੀ ਜਾਂਦੀ ਹੈ, ਡਾਇਰੈਕਟ ਇਹਨਾਂ ਕੋਲ ਕੋਈ ਐਵੀਡੈਂਸ ਨਹੀਂ ਹੁੰਦੀ। ਉਹਨਾਂ ਕੋਲ ਲਾਸਟ ਸੀਨ ਕਰਕੇ ਜਾਣ ਕੇ ਦਿਖਾਤਾ ਕਿ ਅੰਮ੍ਰਿਤ ਜਿਹੜਾ ਅੰਮ੍ਰਿਤਪਾਲ ਇਹਨਾਂ ਦੇ ਘਰ ਆਇਆ, ਜਾਣ ਬੁੱਝ ਕੇ ਜੋੜਿਆ ਗਿਆ। ਹੋਰ ਕੀ ਉਸ ਦੇ ਵਿੱਚ ਹੋਇਆ? ਕੁਛ ਨਹੀਂ ਉਸ ਦੇ ਵਿੱਚ, ਕੁਛ ਨਹੀਂ।
ਕੇਸ ਦੇ ਵਿੱਚ ਕੁਛ ਨਹੀਂ ਹੋਣਾ,
ਉਹ ਪਾਗਲ ਆਦਮੀ ਉਹਦੇ ਘਰ ਜਾਊਗਾ? ਜਿਹੜੇ ਆਦਮੀ ਨੂੰ ਉਹ ਲੇਡੀ ਇੰਨੀ ਨਫ਼ਰਤ ਕਰਦੀ ਹੈ ਤੇ ਲੇਡੀ ਨੂੰ ਉਹ ਬੰਦਾ ਇੰਨਾ ਨਫ਼ਰਤ ਕਰਦਾ, ਕਿਵੇਂ ਮਿਲਣਗੇ? ਇੱਕ ਨਿਹੰਗ ਸਿੰਘ ਕਾਹਦੀ ਪ੍ਰਮੋਸ਼ਨ ਕਰਾਉਣ ਜਾ ਰਿਹਾ? ਉਹ ਜੀਪ ਦੀ ਪ੍ਰਮੋਸ਼ਨ ਕਰਾਊਗਾ, ਸੂਟਾਂ ਦੀ ਪ੍ਰਮੋਸ਼ਨ ਕਰਾਉਣ ਜਾਊਗਾ ਕਿ ਚੋਲੇ ਦੀ ਪ੍ਰਮੋਸ਼ਨ ਕਰਾਉਣ ਜਾਊਗਾ? ਕਾਰਨ ਕੀ, ਐਵੀਡੈਂਸ ਨਹੀਂ ਮਿਲ ਰਹੀ। ਹੁਣ ਐਵੀਡੈਂਸ ਨਹੀਂ ਮਿਲਦੀ, ਚੁੱਕ ਕੇ ਝੂਠੀ ਐਫ ਆਈ ਆਰ ਦਰਜ ਕਰਤੀ। ਸੋ ਇਹਦੇ ਵਿੱਚ ਅਜੇ ਕੋਈ ਸੱਚਾਈ ਨਹੀਂ, ਅਜੇ ਚਲਾਨ ਤੱਕ ਪਤਾ ਲੱਗੂ।
ਅੱਛਾ, ਆਖਰੀ ਸਵਾਲ ਹੈ ਖਾਰਾ ਸਾਹਿਬ, ਨਿਮਰਤਜੀਤ ਤੇ ਜਸਪ੍ਰੀਤ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੋ, ਕਿਉਂਕਿ ਕਲਾਇੰਟ ਨੇ ਤੁਹਾਡੇ, ਉਹਨਾਂ ਦੇ ਪਰਿਵਾਰ ਨਾਲ ਜਾਂ ਉਹਨਾਂ ਨੇ ਖੁਦ ਤੁਹਾਡੇ ਨਾਲ ਕੀ ਗੱਲ ਕੀਤੀ ਕਿ ਹੋਇਆ ਕੀ ਸੀ ਉਸ ਦਿਨ ਨੌ ਦਸ ਗਿਆਰਾਂ ਨੂੰ?
ਨਹੀਂ, ਉਹਨਾਂ ਦੇ ਕੋਲ ਤਾਂ ਪਹਿਲੀ ਗੱਲ ਤਾਂ ਇਹ ਗੱਲ ਕਰਨ ਹੀ ਨਹੀਂ ਦਿੰਦੇ। ਜੇ ਪੁਲਿਸ ਕੋਲ ਗੱਲ ਕਰੀਏ ਤੇ ਇੱਕ ਬੰਦਾ ਉਹਨਾਂ ਦਾ ਵਿਚਕਾਰ ਆ ਕੇ ਖਲੋ ਜਾਂਦਾ ਹੈ। ਉਹਨਾਂ ਨੂੰ ਪਤਾ ਹੁੰਦਾ, ਉਹ ਉਹ ਡਰਦੇ ਐ, ਇਸ ਪੱਖੋਂ ਨਹੀਂ ਗੱਲ ਦੱਸ ਰਿਹਾ, ਉਹਨਾਂ ਨੂੰ ਡਰ ਹੁੰਦਾ ਕਿ ਟੌਰਚਰ ਕੀਤਾ ਹੈ ਵਕੀਲ ਨੂੰ ਦੱਸੇਗਾ ਤਾਂ ਵਕੀਲ ਅੱਗੇ ਅਦਾਲਤ ਨੂੰ ਰਿਕੁਐਸਟ ਕਰੇਗਾ, ਕਿਉਂਕਿ ਮੁਲਜ਼ਮ ਕਿਤੇ ਵੀ ਨਹੀਂ ਕਹਿੰਦਾ ਆ ਕੇ ਕਿ ਮੈਨੂੰ ਟੌਰਚਰ ਕੀਤਾ ਹੋਇਆ, ਕਿ ਉਹਨੂੰ ਡਰਾਇਆ ਹੀ ਇੰਨਾ ਹੁੰਦਾ, ਉਹਦੀ ਮਾਰਕੁੱਟ ਇੰਨੀ ਹੁੰਦੀ ਹੈ। ਸੋ ਇਹ ਗੱਲਾਂ ਜਦੋਂ ਜੇਲ੍ਹ ਜਾਣਗੇ ਨਾ ਜੀ ਉਦੋਂ ਹੀ ਹੈ। ਅਜੇ ਤਾਂ ਮੈਨੂੰ ਲੱਗਦਾ ਹੈ ਸਟੇਟ ਦਾ ਇਸੇ ਪੱਧਰ ਤੇ ਜ਼ੋਰ ਲੱਗਾ ਹੋਇਆ ਕਿ ਤਿੰਨਾਂ ਨੂੰ ਪਾੜਨ ਦੇ ਵਿੱਚ।
ਇਹ ਹਮੇਸ਼ਾ ਹੀ ਇਹੀ ਚੱਲਿਆ ਕਿ ਜਦੋਂ ਵੀ ਚਾਰ ਪੰਜ ਬੰਦੇ ਇਕੱਠੇ ਹੁੰਦੇ ਨੇ, ਉਹਨਾਂ ਨੂੰ ਤੋੜਨ ਵਾਸਤੇ, ਉਹਨਾਂ ਦੀਆਂ ਗੱਲਾਂ ਇੱਕ ਦੂਜੇ ਪਤਾ ਕਰਨ ਵਾਸਤੇ ਸਰਕਾਰ ਇੱਕ ਇਹਨਾਂ ਦੇ ਵਿੱਚ ਭੁਲੇਖਾ ਪਾਉਣਾ ਚਾਹੁੰਦੀ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਤਾਂ ਸਨ ਸਾਡੇ ਨਾਲ ਐਡਵੋਕੇਟ Harpal Singh Khara, ਜਿਨ੍ਹਾਂ ਦੇ ਵੱਲੋਂ amritpal mehron ਔਰ ਪੂਰਾ ਜਿਹੜਾ ਇਹ ਚੱਲ ਰਿਹਾ ਕੇਸ ਹੈ ਉਸ ਨੂੰ ਲੈ ਕੇ ਗੱਲਾਂ ਕਹੀਆਂ ਗਈਆਂ ਕਿ ਇਸ ਕੇਸ ਦੇ ਵਿੱਚ ਕੁਝ ਨਹੀਂ ਹੈਗਾ ਔਰ ਇਹ ਕੇਸ ਜਿਹੜਾ ਬਹੁਤ ਜ਼ਿਆਦਾ ਵੀਕ ਹੈ, ਤੇ ਨਾਲ ਹੀ ਕਿਹਾ ਗਿਆ ਕਿ amritpal mehron ਔਰ ਉਸ ਦੇ ਸਾਥੀ ਇਸ ਦੇ ਵਿੱਚੋਂ ਬੜੀ ਜਲਦੀ ਬਰੀ ਹੋ ਜਾਣਗੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਬਠਿੰਡਾ।